ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਨਵਾਂ ਫੀਚਰ ਲੈ ਕੇ ਆ ਰਹੇ ਹਾਂ ਪੰਜਾਬ ਟਾਈਮ ਵੱਲੋਂ, ਖਬਰਾਂ ਦੀ ਪੜਚੋਲ। ਸਾਨੂੰ ਲੱਗਦਾ ਸੀਗਾ ਕਿ ਪੰਜਾਬ ਟਾਈਮ ਪੇਪਰ ਅਸੀਂ ਬੰਦ ਤਾਂ ਕੀਤਾ ਨਹੀਂ, ਬੰਦ ਨਹੀਂ ਹੋਣ ਦਿੱਤਾ, ਬੜੇ ਸਮੇਂ ਤੋਂ ਕੱਢੀ ਜਾ ਰਹੇ ਹਾਂ, 1965 ਤੋਂ ਚੱਲਦਾ ਇਹ ਪੇਪਰ। ਪਰ ਪਿਛਲੇ ਸਮੇਂ ਪਿੱਛੇ ਆਪਾਂ ਫ੍ਰੀ ਵੀ ਕਰ ਦਿੱਤਾ ਸੀਗਾ, ਫ੍ਰੀ ਕਾਫੀ ਇਹਦਾ ਐਡੀਸ਼ਨ ਇੱਕ ਜਾਂਦਾ ਸੀਗਾ, ਯੂਰਪ ਐਡੀਸ਼ਨ ਜਾਂਦਾ ਸੀਗਾ, ਕਈ ਜਾਂਦੇ ਸੀਗੇ। ਪਰ ਫਿਰ ਕਰੋਨਾ ਦੌਰਾਨ ਬਹੁਤ ਸਾਰੇ ਪੇਪਰ ਜਿੱਥੇ ਬੰਦ ਹੋ ਗਏ, ਅਸੀਂ ਵੀ ਆਪਣਾ ਉਹ ਯੂਰਪ ਐਡੀਸ਼ਨ ਅਤੇ ਜਿਹੜਾ ਸੀਗਾ ਇੱਥੇ UK ਦਾ ਫ੍ਰੀ ਐਡੀਸ਼ਨ, ਉਹ ਬੰਦ ਕਰਤੇ। ਬਾਕੀ ਜਿਹੜਾ ਪੇਪਰ ਜਿਹੜਾ ਨੋਰਮਲ, ਜਿਹੜਾ ਸਧਾਰਨ ਸ਼ੋਪਾਂ ਦੇ ਨਿਊਜ਼ ਪੇਪਰਾਂ 'ਤੇ ਜਾਂਦਾ ਸੀ, ਉਹ ਉਵੇਂ ਦਾ ਉਵੇਂ ਹੀ ਚੱਲਦਾ ਆ, ਸਾਰੇ ਸ਼ਹਿਰਾਂ ਵਿੱਚ ਹਜੇ ਵੀ ਜਾਂਦਾ ਹੈਗਾ, ਰਾਈਟ। ਅਤੇ ਪਰ ਸਾਨੂੰ ਜਿਹੜੀ ਕੋਸਟਾਂ ਜਿਹੜੀਆਂ ਇਸ ਵੇਲੇ ਪੇਪਰ ਦੀਆਂ ਬਹੁਤ ਜ਼ਿਆਦਾ ਕੀਮਤ ਵੱਧ ਗਈ ਆ, ਅਤੇ ਪੋਸਟੇਜ, ਡਾਕ ਖਰਚ, ਕੋਰੀਅਰ, ਸਾਰੇ ਖਰਚਾ ਜਿਹੜਾ ਮਿਨੀਮਮ ਵੇਜ ਜਿਹੜੀ ਵਧਣ ਦੇ ਨਾਲ ਸਾਰਾ ਕੁਛ ਅੱਪ ਹੋ ਗਿਆ, ਬਹੁਤ ਜ਼ਿਆਦਾ ਜਿਹੜੀਆਂ ਕੀਮਤਾਂ ਚੜ੍ਹ ਗਈਆਂ, ਅਤੇ ਸਾਨੂੰ ਵੀ ਥੋੜ੍ਹਾ ਜਿਹਾ ਆਪਣਾ ਬੈਲੈਂਸ ਰੱਖਣ ਵਾਸਤੇ ਕੀਮਤ ਜਿਹੜੀ 2 ਪਾਉਂਡ ਕਰਨੀ ਪਈ। ਪਰ ਪਾਠਕਾਂ, ਸਰੋਤਿਆਂ, ਦਰਸ਼ਕਾਂ ਨੇ ਸਾਰਿਆਂ ਨੇ, ਤਕਰੀਬਨ ਸਾਡੇ ਐਡਵਰਟਾਈਜ਼ਰਾਂ ਨੇ ਜਿੰਨਾ ਕੁ ਸਹਿਯੋਗ ਦਿੱਤਾ, ਜਿਨ੍ਹਾਂ ਨੇ ਵੀ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਵਧੀਆ, ਬਹੁਤ ਵਧੀਆ ਰਿਹਾ। ਸਾਨੂੰ ਲੱਗਦਾ ਕਿ ਸਾਰੇ ਪਾਠਕ ਪਹਿਲਾਂ ਵਾਂਗ ਪੇਪਰ ਨਹੀਂ ਲੈ ਰਹੇ ਜਾਂ ਨਹੀਂ ਪੜ੍ਹ ਸਕਦੇ ਹੋਣੇ, ਅਤੇ ਅਸੀਂ ਉਹਨਾਂ ਵਾਸਤੇ ਇੱਕ ਨਵਾਂ ਫੀਚਰ YouTube ਰਾਹੀਂ, ਆਪਣੇ ਚੈਨਲ ਰਾਹੀਂ ਲਿਆ ਰਹੇ ਹਾਂ। ਇਹ ਹੈਗਾ ਆ ਖਬਰਾਂ ਦੀ ਪੜਚੋਲ। ਇਹ ਖਬਰਾਂ ਦੀ ਪੜਚੋਲ ਅਸੀਂ ਜਿਹੜੀ ਆ ਹਰ ਹਫਤੇ ਜਦੋਂ ਪੇਪਰ ਨਿਕਲ ਜਾਇਆ ਕਰੇਗਾ ਤਾਂ ਉਸ ਦੌਰਾਨ ਕਰਿਆ ਕਰਾਂਗੇ, ਅਤੇ ਜੋ ਤੁਹਾਨੂੰ ਅਗਲੇ ਦਿਨ ਵੀਰਵਾਰ ਜਦੋਂ ਪੇਪਰ ਮਿਲਣਾ, ਉਹਦੇ ਨਾਲ ਹੀ ਇਹ ਜਿਹੜੀ ਖਬਰਾਂ ਦੀ ਪੜਚੋਲ ਆ YouTube channel 'ਤੇ ਮਿਲ ਜਾਇਆ ਕਰੇਗੀ। ਤਾਂ ਤੁਸੀਂ ਫਿਰ ਤੁਹਾਨੂੰ ਬਹੁਤ ਇੰਪੋਰਟੈਂਟ ਲੱਗੇ ਤਾਂ ਵਧੀਆ ਲੱਗੇ ਤਾਂ ਤੁਸੀਂ ਇਹਦੀ ਫੀਡਬੈਕ ਹੀ ਦਿਓ, ਅਤੇ ਤੁਸੀਂ ਜੇ ਪੂਰੀਆਂ ਖਬਰਾਂ ਪੜ੍ਹਨੀਆਂ ਹੋਣਗੀਆਂ, ਉਹ ਆਰਟੀਕਲ ਦੇਖਣੇ ਹੋਣ ਜਿਹਨਾਂ 'ਤੇ ਅਸੀਂ ਵਿਚਾਰ ਚਰਚਾ ਕਰਿਆ ਕਰਾਂਗੇ, ਅਤੇ ਤੁਸੀਂ ਉਹ ਪੇਪਰ ਲੈ ਵੀ ਸਕਦੇ ਹੋ। ਹਾਂਜੀ, ਅਤੇ ਹੁਣ ਆਪਾਂ ਚੱਲਦੇ ਸ਼ੁਰੂ ਕਰਦੇ ਹਾਂ। ਅੱਜ ਦਾ ਪੇਪਰ ਜਿਹੜਾ ਆ, ਇਹ ਹੈਗਾ ਜੀ 18 ਅਪ੍ਰੈਲ ਤੋਂ 25 ਅਪ੍ਰੈਲ ਤੱਕ ਦਾ ਪੇਪਰ ਆ, ਅਤੇ ਇਹਦਾ ਅੰਕ ਨੰਬਰ ਹੈਗਾ ਆ 3026। ਹਾਂਜੀ, ਅਤੇ ਇਹਦੇ ਉੱਤੇ ਜਿਹੜੀ ਇੱਕ ਫਰੰਟ 'ਤੇ ਕਵਰ ਲੱਗੀ ਆ, ਉਹ ਇੱਕ ਸਿੱਖ ਦਸਤਾਰਧਾਰੀ ਬੀਬੀ, ਅੰਮ੍ਰਿਤਧਾਰੀ ਬੀਬੀ ਆ, ਸਿੱਖ ਬੀਬੀ ਰਾਜਵਿੰਦਰ ਕੌਰ ਗਿੱਲ, ਉਹਨਾਂ ਦੀ ਫੋਟੋ ਲੱਗੀ ਆ। ਭਾਈ ਸਾਹਿਬ, ਇਹ ਫੋਟੋ ਜੋ ਉਹਦੇ 'ਚ ਲਿਖਿਆ ਆ, ਹੈਡਿੰਗ ਆ ਕਿ ਇੰਗਲੈਂਡ ਵਿੱਚ ਹਾਈ ਸ਼ੈਰਿਫ ਦਾ ਅਹੁਦਾ ਪ੍ਰਾਪਤ ਕਰਕੇ ਪਹਿਲੀ ਸਿੱਖ ਬੀਬੀ ਨੇ ਵਾਰਕਸ਼ਾਇਰ ਕਾਉਂਟੀ ਵਿੱਚ ਜਦੋਂ ਨਾਮਜ਼ਦ ਹੋਏ ਆ, ਅਤੇ ਉਹਨਾਂ ਦੇ ਨਾਲ ਇਸ ਨਾਲ ਸਿੱਖ ਕੌਮ ਦਾ ਬਹੁਤ ਮਾਣ ਵਧਿਆ ਆ। ਅਤੇ ਇਹ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਕੀ ਇਹ ਜਿਹੜੇ ਸਾਡੇ ਸਿੱਖ ਨੌਜਵਾਨ ਆ, ਇਹ ਸਿੱਖ ਉੱਚ ਅਹੁਦਿਆਂ ਉੱਤੇ ਜਾ ਕੇ ਇਹ ਕੀ ਕੰਟਰੀਬਿਊਟ ਕਰ ਸਕਦੇ, ਕੀ ਇਹ ਇਹਨਾਂ ਦਾ ਸਹਿਯੋਗ ਆਪਣੇ ਭਾਈਚਾਰੇ ਵਾਸਤੇ ਇਹ ਕਰ ਸਕਦੇ ਆ, ਕਿਵੇਂ?
ਇਹ ਬੀਬੀ ਰਾਜਵਿੰਦਰ ਕੌਰ ਗਿੱਲ ਸਾਡੇ ਖਾਸ ਲੰਬੇ ਚਿਰ ਤੋਂ ਸਾਡੇ ਪਿਆਰ ਵਾਲੇ ਦੋਸਤ ਆ।
ਅਤੇ ਵੱਡੀਆਂ ਪੋਸਟਾਂ 'ਤੇ ਭਾਈ ਜਗਤਾਰ ਸਿੰਘ ਰਹਿ ਚੁੱਕੇ ਹੈਗੇ ਆ। ਅਤੇ ਰਾਜਵਿੰਦਰ ਕੌਰ ਗਿੱਲ ਦੇ ਪਿਤਾ ਜੀ ਦੀ ਬੜੀ ਵੱਡੀ ਸੇਵਾ ਹੈਗੀ ਆ, ਗੁਰਬਖਸ਼ ਸਿੰਘ ਹੋਣਾ ਦੀ, ਹਰਬਖਸ਼ ਸਿੰਘ ਹੋਣਾ ਦੀ ਬੜੀ ਸੇਵਾ ਹੈਗੀ ਆ।
ਹਰਬਖਸ਼ ਸਿੰਘ ਸਰਾਏ। ਹਾਂਜੀ
ਖਾਸ ਤੌਰ 'ਤੇ ਉਹਨਾਂ ਦੀ ਸੇਵਾ ਜਿਹੜੀ ਆ ਪਾਕਿਸਤਾਨ ਗੁਰਦੁਆਰਿਆਂ ਦੇ ਵਿੱਚ ਉਹ ਹਰੇਕ ਸਾਲ ਯਾਤਰਾ 'ਤੇ ਜਾਂਦੇ ਆ ਅਤੇ ਉੱਥੇ ਜਿਹੜੀ ਕਾਰ ਸੇਵਾ ਕਮੇਟੀ ਬਣੀ ਆ ਪਿਛਲੇ 25 ਸਾਲ ਤੋਂ, ਜਿਹਨੇ ਬਹੁਤ ਸਾਰੀਆਂ ਸੇਵਾਵਾਂ ਕਰਾਈਆਂ ਉੱਥੇ, ਚਾਹੇ ਲਾਂਘੇ ਦੀ ਗੱਲ ਆ, ਚਾਹੇ ਸ਼ਹੀਦ ਸਿੰਘ ਗੁਰਦੁਆਰੇ ਦੀ ਗੱਲ ਆ, ਚਾਹੇ ਸਰਾਵਾਂ ਦੀ ਗੱਲ ਆ, ਚਾਹੇ ਲੰਗਰ ਦੀ ਆ, ਜਾਂ ਹੁਣ ਤੰਬੂ ਸਾਹਿਬ ਦੀ ਸੇਵਾ ਦੇਖਭਾਲ ਕਰ ਰਹੇ ਆ। ਉਹਨਾਂ ਦੀ ਇਹ ਧੀ ਰਾਣੀ ਹੈਗੀ ਆ ਅਤੇ ਵਧਾਈਆਂ ਹੈਗੀਆਂ ਸਾਰੇ ਪਰਿਵਾਰ ਨੂੰ ਹੀ। ਅਤੇ ਇਹਦੇ ਨਾਲ ਜਿਹੜਾ ਹੈਗਾ ਇਹ ਅੱਗੇ ਕੁਛ ਬੀਬੀਆਂ ਸੀਗੀਆਂ, ਮੇਰੇ ਕੋਲ ਡਿਪਟੀ ਸੀਗੀਆਂ, ਇਹ ਹਾਈ ਸ਼ੈਰਫ ਬਣੀ ਆ।
ਮੈਂ ਇੱਕ ਮਿੰਟ, ਮੈਂ ਸਕਰੀਨ 'ਤੇ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਇਹ ਸਕਰੀਨ 'ਤੇ ਆ ਸਕੇ ਤਾਂ।
ਅਤੇ ਅਤੇ ਅਤੇ
ਆਹ ਆ ਜੀ ਇਹਨਾਂ ਦਾ ਜਿਹੜਾ ਇਸ ਵੀਕ ਦਾ, ਇਸ ਹਫ਼ਤੇ ਦਾ ਪੇਪਰ ਆ, ਉਹਦੇ ਉੱਤੇ ਕਵਰ, ਮੁੱਖ ਕਵਰ 'ਤੇ ਇਹ ਤਸਵੀਰਾਂ ਉਹਨਾਂ ਦੀਆਂ ਲੱਗੀਆਂ ਨੇ ਕਿ ਤੁਸੀਂ ਆਹ ਦੇਖ ਸਕਦੇ ਹੋ, ਬੀਬੀ ਰਾਜਵਿੰਦਰ ਕੌਰ ਜੀ।
ਅਤੇ ਇਹ ਆ ਵੀ ਹੁਣ ਸਾਡੀ ਬੱਚੀ ਅੱਗੇ ਆਈ ਹੈਗੀ ਆ, ਹੋਰ ਵੀ ਬੀਬੀਆਂ ਕੁਛ ਅੱਗੇ ਹੈਗੀਆਂ ਜਿਹੜੀਆਂ ਸੀਗੀਆਂ ਅਤੇ ਉਹ ਵੀ ਜਿਹੜੀਆਂ ਹੈਗੀਆਂ ਇਸ ਪੋਸਟ ਤੋਂ ਹੋਰ ਪੋਸਟਾਂ 'ਤੇ ਪਹੁੰਚ ਚੁੱਕੀਆਂ ਹੈਗੀਆਂ। ਇਹ ਇਹਨਾਂ ਦੇ ਇਹ ਮੇਰੇ ਖਿਆਲ ਰਾਣੀ ਕੁਈਨ ਵੱਲੋਂ ਹੁੰਦੀਆਂ, ਇਹ ਉਹਨਾਂ ਵੱਲੋਂ ਹੁੰਦੀ ਇਹਨਾਂ ਦੀ ਇਹ।
ਹਾਂਜੀ
ਅਤੇ ਉਹਦੇ ਇਹ ਹੁਣ ਜਿਹੜੀ ਹੈਗੀ ਆ ਕਿਤੇ ਵੀ ਪ੍ਰੋਗਰਾਮ ਹੁੰਦੇ ਆ ਉੱਥੇ ਗੈਸਟ ਤੌਰ 'ਤੇ ਜਾਂਦੇ ਹੈਗੇ ਆ ਅਤੇ ਬੱਚਿਆਂ ਨੂੰ ਖਾਸ ਤੌਰ 'ਤੇ ਹੋਰ ਬੱਚਿਆਂ ਨੂੰ ਇਹ ਪ੍ਰੇਰਨਾ ਸਰੋਤ ਆ ਬੀਬੀਆਂ ਲਈ ਖਾਸ ਤੌਰ ਦੇ ਉੱਤੇ।
ਜੀ
ਅਤੇ ਇਹ ਕਰਕੇ ਹੋਰ ਵੀ ਬਹੁਤ ਸਾਰੇ ਹਾਈ ਸ਼ਰੀਫ ਹੈਗੇ ਆ, ਬਹੁਤ ਇਹ ਸਾਡੇ ਆਪਣੇ ਪੰਜਾਬੀ ਹੈਗੇ ਹਾਈ ਸ਼ਰੀਫ ਬਣੇ ਜਿਹੜੇ ਇਸ ਅਹੁਦੇ 'ਤੇ ਪਹੁੰਚੇ, ਪਰ ਬੀਬੀਆਂ ਬਹੁਤ ਘੱਟ ਇਸ ਅਹੁਦੇ 'ਤੇ ਪਹੁੰਚੀਆਂ ਹੈਗੀਆਂ। ਅਤੇ ਅਸੀਂ ਤਾਂ ਵਧਾਈ ਦਿੰਦੇ ਹਾਂ ਅਤੇ ਹੋਰ ਤਾਂ ਆਪਣੀਆਂ ਬੱਚੀਆਂ ਨੂੰ ਮਿਹਨਤ ਕਰਦੇ ਉਹ ਵੀ ਮਿਹਨਤ ਕਰਨ ਅਤੇ ਰਾਜਵਿੰਦਰ ਕੌਰ ਦੀ ਜਿਹੜੀ ਹੈਗੀ ਆ ਗਿੱਲ ਦੀ ਉਹ ਸਲਾਹ ਲੈਣ, ਉਹਨਾਂ ਤਾਲਮੇਲ ਰੱਖਣ। ਲਵੈਂਟ ਸੁਭਾਅ ਹੋਏ ਰਹਿੰਦੇ ਆ ਵਰਕ ਦੇ ਵਿੱਚ ਅਤੇ ਮੇਰੇ ਖਿਆਲ ਹੋਰ ਬੱਚਿਆਂ ਨੂੰ ਵੀ ਸਾਡੇ ਅੱਗੇ ਆਉਣਾ ਚਾਹੀਦਾ। ਜੇ ਪੋਲੀਟਿਕਸ ਆਪਾਂ ਨਹੀਂ ਆਵਾਂਗੇ ਨਾ ਅਤੇ ਫਿਰ ਜਿਹੜੀ ਹੈਗੀ ਆ ਆਪਾਂ ਪਿੱਛੇ ਰਹਿ ਜਾਣਾ ਹੈਗਾ। ਬਾਕੀ ਮੁੰਡੇ ਸਾਡੇ ਕਾਫੀ ਅੱਗੇ ਲੰਘ ਗਏ ਹੈਗੀਆਂ ਅਤੇ ਇਹਦੇ ਉੱਤੇ ਬਹੁਤਾ ਨਹੀਂ, ਹੁਣ ਅਗਲੀ ਖਬਰ ਆਪਾਂ ਜਿਹੜੇ ਹੈਗੇ ਆ।
ਹਾਂਜੀ। ਇਹ ਵੈਸੇ ਇੱਕ ਨਾ ਸਨਮਾਨਯੋਗ ਅਹੁਦਾ ਹੁੰਦਾ ਆ। ਪੁਰਾਤਨ ਸਮੇਂ ਵਿੱਚ ਇਹਦਾ ਮਤਲਬ ਹੁੰਦਾ ਸੀਗਾ ਕਿ ਉਹ ਜਿਹੜੇ ਸ਼ੈਰਿਫ ਹੁੰਦੇ ਸੀਗੇ, ਉਹ ਇਲਾਕੇ ਦੇ ਵਿੱਚ ਹਾਈ ਅਹੁਦਾ ਹੁੰਦਾ ਸੀ ਸਰਕਾਰੀ ਤੌਰ 'ਤੇ, ਅਤੇ ਉਹ ਹਰੇਕ ਕ੍ਰਾਈਮ ਕੀ ਹੋ ਰਿਹਾ, ਕਿੱਦਾਂ ਉੱਥੇ ਫੌਜ ਕਿੰਨੀ ਚਾਹੀਦੀ, ਕਿੰਨੀ ਪੁਲਿਸ ਚਾਹੀਦੀ ਆ, ਕਿੰਨਾ ਕੁ ਉੱਥੇ ਆਮਦਨ ਕਰ ਕਿੱਦਾਂ ਇਕੱਠਾ ਕਰਨਾ ਉਹ ਸਰਕਾਰ ਵਾਸਤੇ, ਉਹ ਮਦਦ ਕਰਿਆ ਕਰਦੇ ਸੀਗੇ।
ਹੂੰ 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 ਹੂੰ
ਹਾਂਜੀ, ਹੁਣ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਅਗਲੇ ਖਬਰ ਦੇ ਉੱਤੇ ਹੀ ਫਿਰ ਇਹ ਦੇਖਦੇ ਹਾਂ ਕਿ ਜਿਹੜਾ ਤੁਹਾਡੇ ਇੱਥੇ ਡਰਬੀ 'ਚ ਸਿੰਘ ਸਭਾ ਵਿਖੇ ਹੈਗਾ ਆ ਅਜਾਇਬ ਘਰ ਆ, ਸਿੱਖ ਅਜਾਇਬ ਘਰ, ਉਹਦੇ ਵਿੱਚ ਰਾਇਲ ਨੇਵੀ ਨੇ ਉਹਨਾਂ ਨੂੰ ਇੱਕ ਦਿੱਤਾ ਹੈਗਾ ਆ ਸਮੁੰਦਰੀ ਜਹਾਜ਼ ਪੁਰਾਣਾ ਜਿਹੜਾ ਸੀਗਾ, ਜਦੋਂ ਵਿਸ਼ਵ ਯੁੱਧ ਹੋਈ ਆ, ਉਹ ਜਹਾਜ਼ ਉਸ ਵੇਲੇ ਵਰਤਿਆ ਗਿਆ ਸੀ, ਉਹਦਾ ਨਾਂ ਰੱਖਿਆ ਸੀ HMS ਸਿੱਖ, ਅਤੇ ਉਹ ਜਹਾਜ਼ ਜਿਹੜਾ ਸੀਗਾ ਉਸ ਵੇਲੇ ਸਿੱਖ ਫੌਜ ਉਹਨੂੰ ਵਰਤਦੀ ਸੀਗੀ, ਜਾਇਆ ਕਰਦੀ ਸੀ ਜੰਗਾਂ ਯੁੱਧਾਂ ਲਈ, ਅਤੇ ਉਹਦਾ ਮਾਡਲ ਦਿੱਤਾ ਗਿਆ ਆ ਜੀ।
ਉਹਦਾ ਮਾਡਲ ਦਿੱਤਾ ਹੈ।
ਅਤੇ ਇਹਦਾ ਕੀ ਕਾਰਨ, ਤੁਸੀਂ ਕੀ ਕਹੋਗੇ, ਇਹਦੇ ਨਾਲ ਕੀ ਫਰਕ ਪਏਗਾ ਆਪਣੇ ਮਿਊਜ਼ੀਅਮ ਦੇ ਅਤੇ ਭਾਈਚਾਰੇ ਦੇ ਵਿੱਚ, ਸਾਂਝ ਵਿੱਚ?
ਮੈਂ ਥੋੜ੍ਹੀ ਜਿਹੀ ਸਾਂਝ ਪਾਉਣਾ ਇਹਦੇ ਉੱਤੇ।
ਹਾਂਜੀ।
ਅਤੇ ਇਹ ਰਾਇਲ ਨੇਵੀ ਦੇ ਜਿਹੜੇ ਸੀਨੀਅਰ ਅਫਸਰ ਆ, ਉਹ ਇਹ ਦੇਣ ਆਏ ਸੀ ਸਾਨੂੰ ਅਤੇ ਉਹਨੇ ਦੱਸਿਆ ਵੀ, ਜਾਣਕਾਰੀ ਵੀ ਦਿੱਤੀ ਹੈਗੀ ਆ, ਇਹ ਮਾਡਲ ਕਾਫੀ ਚਿਰ ਪਹਿਲਾਂ ਤੋਂ ਇਹ ਬਣਿਆ ਸੀਗਾ ਅਤੇ ਅਸੀਂ ਕਿਹਾ ਵੀ ਇਹ ਸਿੱਖ ਮਿਊਜ਼ੀਅਮ ਨੂੰ ਦਿੱਤਾ ਜਾਵੇ।
ਹੂੰ
ਪੰਜਾਬੀ ਸਾਰਾ ਸ਼ਾਇਦ ਬਹੁਤਾ ਪਤਾ ਨਹੀਂ ਗਾ ਵੀ ਜਦੋਂ ਬ੍ਰਿਟਿਸ਼ ਰਾਜ ਸੀਗਾ ਇੰਡੀਆ ਦੇ ਉੱਪਰ ਅਤੇ ਉਹਨਾਂ ਨੇ ਤਿੰਨ ਸ਼ਿਪ ਜਿਹੜੇ ਸੀਗੇ ਉਹਨਾਂ ਦੇ ਨਾਂ ਰੱਖੇ ਸੀਗੇ ਵੱਖ ਵੱਖ। ਅਤੇ ਇੱਕ ਤਾਂ ਸੀ ਉਹਨਾਂ ਦੇ ਵਿੱਚੋਂ ਇਹ ਜਿਹੜੀ ਆਪਾਂ HMS ਦੀ ਗੱਲ ਕਰਦੇ ਸਿੱਖ ਸੀਗਾ, ਇੱਕ HMS ਸਰਦਾਰ ਸੀਗਾ, ਇੱਕ MS Punjab ਸੀਗਾ।
ਸਰਦਾਰ, ਇੱਕ ਪੰਜਾਬ।
ਇਹ ਤਿੰਨ ਸੀ, ਉਹਨਾਂ 'ਚ ਇੱਕ ਮਾਡਲ ਦੇ ਗਏ ਆ। ਉੱਦਾਂ ਵੀ ਮਿਊਜ਼ੀਅਮ ਦੇ ਵਿੱਚ 5-6 ਇਤਿਹਾਸਕ ਤੋਪਾਂ ਪਈਆਂ ਨੇ, ਜਿਸ ਰਾਜ ਵੇਲੇ ਦੀਆਂ ਪਈਆਂ, ਕੁਛ ਉਦੋਂ ਪਹਿਲਾਂ ਦੀਆਂ ਵੀ ਪਈਆਂ, ਮਤਲਬ ਬਹਾਦਰ ਵੇਲੇ ਦੀਆਂ ਵੀ। ਬੇਨਤੀ ਆ ਤੁਸੀਂ ਦੇਖਣ ਆਓ ਅਤੇ ਇਹ ਸ਼ਿਪ ਵੀ ਤੁਸੀਂ ਦਰਸ਼ਨ ਕਰ ਸਕਦੇ ਆ। ਇਹ ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਵੀ ਇਹ ਉਹਨਾਂ ਦੇ ਸੀਨੀਅਰ ਅਫਸਰ ਆਏ ਸੀ ਨਾ, ਉਹਨਾਂ ਨੂੰ ਮੈਡਲ ਵੀ ਪਾਏ ਗਏ ਹੈਗੇ ਆ ਅਤੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈਗਾ। ਅਤੇ ਬੇਨਤੀ ਆ ਜ਼ਰੂਰ ਦੇਖਣ ਆਓ ਇਹਨਾਂ ਨੂੰ। ਮੈਂ ਇੰਨਾ ਕੁ ਇਹੀ ਕਹਿਣਾ ਚਾਹੁੰਦੇ ਹਾਂ, ਬਾਕੀ ਤੁਸੀਂ ਦੇਖਣ ਤੋਂ ਬਾਅਦ ਜਾਣਕਾਰੀ ਤੁਸੀਂ ਲੈ ਸਕਦੇ ਹੈਗੇ।
ਹਾਂਜੀ, ਹੁਣ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਇੱਕ ਤਾਂ ਤੁਸੀਂ ਆ ਲਾਈਆਂ ਹੈਗੀਆਂ ਡਰਬੀ ਦੇ ਨਗਰ ਕੀਰਤਨ ਦੀਆਂ ਫੋਟੋਆਂ ਲਾਈਆਂ, ਇਹਦੇ ਵਿੱਚ ਲਿਖਿਆ ਕਿ ਪੰਜੇ ਗੁਰਦੁਆਰਿਆਂ ਨੇ ਮਿਲ ਕੇ ਨਗਰ ਕੀਰਤਨ ਕੀਤਾ ਆ। ਇਹੋ ਜਿਹੇ ਸਾਂਝੇ ਪ੍ਰੋਗਰਾਮ ਹੋਣੇ ਚਾਹੀਦੇ ਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਵੇਂ ਇਹ ਤੁਹਾਡੀ ਸਾਂਝ ਨਿਭ ਰਹੀ ਆ ਜੀ?
ਸਾਡੇ ਡਰਬੀ 'ਚ ਲੰਬੇ ਚਿਰ ਤੋਂ ਹੀ ਉੱਦਾਂ ਅੱਗੇ ਚਾਰ ਗੁਰਦੁਆਰੇ ਹੁੰਦੇ ਸੀ, ਸਾਰੇ ਰਲ ਕੇ ਚੱਲਦੇ ਆ। ਹੁਣ ਇੱਕ ਗੁਰਦੁਆਰਾ ਪਿਛਲੇ ਕੁਛ ਸਮੇਂ ਸਾਲ ਪਹਿਲਾਂ ਜਿਹੜਾ ਇੱਕ ਹੋਰ ਖਾਲਸਾ ਦਰਬਾਰ ਬਣਿਆ ਅਤੇ ਹੁਣ ਇਹ ਪੰਜੇ ਹੀ ਗੁਰਦੁਆਰੇ ਰਲ ਕੇ ਕਰਦੇ ਹੈਗੇ ਆ ਅਤੇ ਬਹੁਤ ਸੋਹਣੇ ਪਿਆਰ ਦੇ ਨਾਲ ਹੀ ਫੈਸਲੇ ਲਏ ਜਾਂਦੇ ਹੈਗੇ ਆ।
ਹਾਂਜੀ।
ਨਗਰ ਕੀਰਤਨ ਸਾਂਝੇ ਤੌਰ 'ਤੇ ਕੀਤਾ ਜਾਂਦਾ। ਗੁਰੂ ਅਰਜਨ ਦੇਵ ਗੁਰਦੁਆਰਾ ਸਾਰਾ ਪੁਰਾਣਾ ਗੁਰਦੁਆਰਾ ਹੈ, ਸਦਾ ਉੱਥੋਂ ਹੀ ਸ਼ੁਰੂਆਤ ਹੁੰਦੀ ਹੈਗੀ ਆ। ਬਾਕੀ ਗੁਰਦੁਆਰਿਆਂ ਦੇ ਕੋਲ ਦੀ ਉਸ ਰੂਟ ਬਣਾਇਆ ਹੈਗਾ ਅਤੇ ਮੁੜ ਕੇ ਉੱਥੇ ਹੀ ਸਮਾਪਤੀ ਹੁੰਦੀ ਹੈਗੀ ਆ। ਉੱਥੋਂ ਸਿੰਘ ਸਭਾ ਆਉਂਦਾ ਹੈਗਾ, ਫਿਰ ਰਾਮਗੜ੍ਹੀਆ, ਫਿਰ ਖਾਲਸਾ ਦਰਬਾਰ ਤੋਂ ਥੋੜ੍ਹਾ ਜਿਹਾ ਹਟਵਾਂ, ਜੇ ਨਹੀਂ ਉੱਥੇ ਪ੍ਰੋਗਰਾਮ ਬਣ ਸਕਿਆ ਫਿਰ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਜਾ ਕੇ ਬਾਅਦ ਸਮਾਪਤੀ ਹੁੰਦੀ ਆ। ਅਤੇ ਐਤਕੀ ਜਿਹੜਾ ਇਕੱਠ ਸੀ ਨਾ, ਰਿਕਾਰਡ ਤੋੜ ਸੀਗਾ ਮੇਰੇ ਖਿਆਲ।
ਹੂੰ
ਮੈਨੂੰ ਲੱਗਦਾ ਅਸੀਂ ਸੋਚਿਆ ਨਹੀਂ ਸੀ ਵੀ ਡਰਬੀ ਵਿੱਚ ਇੰਨੀ ਵੀ ਸੰਗਤ ਹੋ ਸਕਦੀ ਹੈ। ਅਸੀਂ ਸੋਚਦੇ ਸੀ ਵੀ 8-10 ਹਜ਼ਾਰ ਹੀ ਆ, ਪਰ ਐਤਕੀ ਇਕੱਠ ਤੋਂ 10,000 ਤੋਂ ਕਈ ਗੁਣਾ ਜ਼ਿਆਦਾ ਲੱਗ ਰਹੇ ਸੀਗੇ। ਜਿਹੜੇ ਖਾਸ ਮੈਸੇਜ ਦਿੱਤੇ ਗਏ ਆ ਉਹਦੇ ਵਿੱਚ ਉਹ ਮੈਂ ਥੋੜ੍ਹੀ ਜਾਣਕਾਰੀ ਦੇਣਾ ਹੈਗਾ। ਉੱਦਾਂ ਤਾਂ ਮੂਹਰੇ ਮੋਟਰਸਾਈਕਲ ਵੀ ਸੀਗੇ, ਨਿਹੰਗ ਸਿੰਘਾਂ ਵੀ ਆਪਣੇ ਮੂਹਰੇ ਉਹ ਵੀ ਸੀਗੇ, ਥੋੜ੍ਹੇ ਹਟਵੇਂ ਪੰਜਾਂ ਪੈਰਾਂ ਤੋਂ ਪਹਿਲਾਂ, ਬਾਅਦ ਦੇ ਵਿੱਚ ਨਿਸ਼ਾਨਚੀ ਸੀ, ਪੰਜ ਪੈਰੇ ਸੀ, ਬਾਅਦ 'ਚ ਮੈਂ ਸਰੂਪ ਸੀਗਾ ਅਤੇ ਬਹੁਤ ਸਾਰੇ ਸਾਡੇ ਲੋਕਲ ਕੌਂਸਲ ਅਤੇ MP ਵੀ ਉੱਥੇ ਹਾਜ਼ਰ ਸੀਗੇ। ਅਮਾਂਡਾ ਸੀਗੀ ਕੰਜ਼ਰਵੇਟਿਵ ਦੀ, ਇੱਥੇ ਦੀ ਹੈਗੀ ਆ ਉਹ ਪਾਰਲੀਮੈਂਟ ਮੈਂਬਰ ਆ, ਉਹਨੇ ਹਾਜ਼ਰੀ ਭਰੀ ਆ। ਬਲਬੀਰ ਸਿੰਘ ਜੀ ਸਾਡੇ ਸੀਨੀਅਰ ਕੌਂਸਲ ਆ, ਢੀਂਡਸਾ ਸਾਹਿਬ ਸੀਨੀਅਰ ਕੌਂਸਲ ਆ ਅਤੇ ਇੱਦਾਂ ਹੀ ਬਾਕੀ ਹੋਰ ਕੌਂਸਲ ਅਤੇ ਬਹੁਤ ਸਾਰੇ ਮੈਂ ਨਾਂ ਨਾਵਾਂ, ਬਾਗੀ ਸ਼ੰਕਰ ਵੀ ਉੱਥੇ ਹਾਜ਼ਰ ਸੀਗੇ। ਸਾਡੀ ਬੁੱਢੀ ਗੁਰਕਿਰਨ ਕੌਰ ਕੌਂਸਲਰ ਹੁਣੇ ਹੀ ਬਣੀ ਹੈ, 21 ਸਾਲ ਕਿ 22 ਸਾਲ ਦੀ ਉਮਰ ਉਹਦੀ ਹੋਈ ਹੈਗੀ ਆ। ਇਹ ਸਾਰਿਆਂ ਨੇ ਹਾਜ਼ਰੀ ਭਰੀ ਹੈਗੀ ਆ। ਛੋਟੇ ਛੋਟੇ ਬੱਚਿਆਂ ਨੇ ਵੀ, ਗੁਰੂ ਅਰਜਨ ਦੇਵ ਗੁਰਦੁਆਰੇ ਸਿੰਘ ਸਭਾ ਵੀ ਬੱਚਿਆਂ ਨੇ ਆਪੋ ਆਪਣੇ ਜਿਹੜੇ ਹੈਗੇ ਆ ਪ੍ਰਦਰਸ਼ਨ ਵੀ ਕੀਤੇ ਹੈਗੇ ਆ। ਵੱਡੀ ਪੱਧਰ 'ਤੇ ਡਰਬੀ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ ਆ ਸਿੱਖੀ ਦੇ ਨਾਲ ਜੋੜਿਆ ਗਿਆ ਹੈਗਾ, ਬਾਣੀ ਨਾਲ ਜੋੜਿਆ ਗਿਆ, ਸ਼ਾਸਤਰ ਵਿੱਦਿਆ ਦੇ ਨਾਲ ਨਾਲ ਉਹਨਾਂ ਨੂੰ ਸੈਲਫ ਡਿਫੈਂਸ ਵੀ ਸਿਖਾਈ ਜਾਂਦੀ ਆ ਤੇ ਸਾਰੇ ਗੁਰਦੁਆਰਿਆਂ ਵਿੱਚ ਹੀ। ਅਤੇ ਜਿਹੜਾ ਇੱਥੇ ਖਾਸ ਮੈਸੇਜ ਦਿੱਤਾ ਗਿਆ ਸੀ, ਸਾਡੇ ਲੋਕਲ ਬਹੁਤ ਸਾਰੇ ਕੌਂਸਲਰ ਹੈਗੇ ਆ, ਤਕਰੀਬਨ ਸਾਰੀਆਂ ਪਾਰਟੀਆਂ ਵਿੱਚ ਹੈਗੇ ਆ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀਗੀ।
RajinderSinghPurewal ਦਾਸ ਵੱਲੋਂ ਬਈ ਇਸ ਸਾਲ 40 ਸਾਲ ਹੋ ਰਹੇ ਹੈਗੇ ਆ ਜੋ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਸੀਗਾ, ਉਹਦੇ ਲਈ ਜਿਹੜੀ ਹੈਗੀ ਆ ਵੀ ਡਰਬੀ ਕੌਂਸਲ ਦੇ ਵਿੱਚ ਮਤਾ ਪਾਸ ਹੋਣਾ ਚਾਹੀਦਾ ਹੈਗਾ ਆ ਵੀ ਉਹ ਜੈਨੋਸਾਈਡ ਜਿਹੜੀ ਹੈਗੀ ਆ ਤੇ ਉਹ ਆਪਾਂ ਨੂੰ ਕੰਡੈਮ ਕਰਨੀ ਚਾਹੀਦੀ ਹੈਗੀ ਆ। ਤੇ ਉਹਨਾਂ ਨੇ ਕਿਹਾ ਵੀ ਨਹੀਂ, ਇਸ ਸਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਤਕਰੀਬਨ ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਇਹਦੇ ਬਾਰੇ, ਪਰ ਅਜੇ ਵੀ ਕਿਤੇ ਵੀ ਬਾਹਰ ਅਮਰੀਕਾ ਤੇ ਕੈਨੇਡਾ ਤੋਂ ਇਲਾਵਾ ਕਿਤੇ ਇੰਗਲੈਂਡ ਦੀ ਕਿਸੇ ਕੌਂਸਲ ਨੇ ਵੀ ਅਜੇ ਜਾਂ ਸਰਕਾਰ ਨੇ ਤਾਂ ਨਹੀਂ ਕਰਨਾ, ਕੌਂਸਲਾਂ ਨੇ ਵੀ ਨਹੀਂ ਕਰ ਸਕੇ ਅਸੀਂ।
ਉਹ ਤੋਂ ਇਲਾਵਾ ਹੋਰ? ਹਾਂਜੀ, ਇਹੋ ਜਿਹਾ ਕੋਈ ਉੱਦਮ ਹੋਇਆ ਨਹੀਂ।
ਸੋ ਪੰਜਾਬੀਆਂ ਨੂੰ ਬੇਨਤੀ, ਜਿੰਨੇ ਵੀ ਸਾਡੇ ਕੌਂਸਲਰ ਹੈਗੇ ਆ, ਜ਼ਰੂਰ ਇਹਦਾ ਧਿਆਨ ਦੇਣ ਤੇ ਇਹਨੂੰ ਜੈਨੋਸਾਈਡ ਡਿਕਲੇਅਰ ਹੋਣਾ ਚਾਹੀਦਾ ਹੈਗਾ, ਤਾਂ ਜੋ ਜਿਹੜੀ ਹੈਗੀ ਆ ਕੁਛ ਨਾ ਕੁਝ ਜੋ ਜ਼ਿਆਦਤੀ ਹੈ ਮੁੜ ਕੇ ਕਿਸੇ ਕੰਟਰੀ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇਹੋ ਜਿਹਾ ਵਰਤਾਰਾ ਨਾ ਵਰਤਿਆ ਹੋਵੇ ਕਿ ਇੰਨੀ ਆਰਮੀ ਪੁਲਿਸ ਹੁੰਦਿਆਂ ਹੋਇਆਂ ਹੀ ਹਜ਼ਾਰਾਂ ਹੀ ਸਿੱਖਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਜੀਂਦਿਆਂ ਨੂੰ ਅੱਗ ਲਾ ਕੇ ਮਾਰਤਾ ਜਾਵੇ।
ਹਾਂਜੀ, ਹੁਣ ਆਪਾਂ ਅਗਲੀ ਖਬਰ ਵੱਲ ਚੱਲਦੇ ਮੇਰਾ ਖਿਆਲ ਆ ਕਾਫੀ।
ਇੱਕ ਮੈਂ ਥੋੜ੍ਹੀ ਜਿਹੀ ਬੇਨਤੀ ਹੋ ਰਿਹਾ, ਇਹਦੇ ਵਿੱਚ ਮੈਸੇਜ ਜਿਹੜਾ ਸਾਂਝਾ ਕੀਤਾ ਉਹੀ ਕੀਤਾ ਗਿਆ ਸੀਗਾ, ਅਜੇ ਵੀ ਪੰਜਾਬ ਦੇ ਬਹੁਤ ਸਾਰੇ ਲੋਕ ਡੇਰਿਆਂ ਨਾਲ ਜੁੜੇ ਆ, ਜਠੇਰਿਆਂ ਨਾਲ ਜੁੜੇ ਆ।
ਹਾਂਜੀ
ਇਹ ਵੀ ਬੇਨਤੀ ਕੀਤੀ ਗਈ ਸੀ ਉੱਥੇ ਬਈ ਇਹਦੇ ਨਾਲ ਉਹਨਾਂ ਦਾ ਸਹਿਯੋਗ ਨਾ ਦਿਓ, ਨਾ ਹੀ ਬਾਹਰਲੇ ਜਿੰਨੇ NRI ਹੈਗੇ ਇਹਨਾਂ ਨੂੰ ਕੋਈ ਪੈਸਾ ਦਿੱਤਾ ਜਾਵੇ। ਜੇ ਪੈਸਾ ਤੁਹਾਡਾ ਕੋਈ ਹੈਗਾ ਦਸਵੰਧ ਤੇ ਉਹ ਪੰਜਾਬ ਦੀ ਬਿਹਤਰੀ ਲਈ ਤੇ ਬੱਚਿਆਂ ਲਈ ਐਜੂਕੇਸ਼ਨ ਲੱਗਣਾ ਚਾਹੀਦਾ। ਉਹ ਲਈ ਕੋਈ ਨਾ ਕੋਈ ਤੁਸੀਂ ਪ੍ਰਚਾਰਕ ਸਾਡੇ ਠੀਕ ਆ, ਉਹਨਾਂ ਦੀ ਆਪਣੀ ਸੇਵਾ ਹੈਗੀ ਆ, ਪਰ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਕੋਈ ਨਾ ਕੋਈ ਹੈਡ ਟੀਚਰ ਜਾਂ ਸੀਨੀਅਰ ਟੀਚਰ ਜਾਂ ਕੋਈ ਪ੍ਰਿੰਸੀਪਲ ਜਾਂ ਪ੍ਰੋਫੈਸਰ ਜੇ ਰਿਟਾਇਰਡ ਹੈਗੇ ਅਫਸਰ ਜਾਂ ਆਰਮੀ ਦੇ ਅਫਸਰ ਵੀ ਹੋ ਸਕਦੇ, ਪੁਲਿਸ ਅਫਸਰ ਵੀ ਹੋ ਸਕਦੇ ਆ, ਉਹਨਾਂ ਨੂੰ ਸਹਿਯੋਗ ਦਿਓ 10-20 ਹਜ਼ਾਰ ਦਾ ਬਜਟ ਦੇ ਕੇ ਮੰਥਲੀ, ਵੀ ਤੁਸੀਂ ਜਾਂ ਆਪਣੇ ਘਰ ਜਾਂ ਲਾਗਲੇ ਘਰ ਜਾਂ ਗੁਰਦੁਆਰੇ ਦਾ ਕਮਰਾ ਲੈ ਕੇ ਉੱਥੇ 10-20 ਬੱਚਿਆਂ ਨੂੰ ਉਹ ਰੋਜ਼ ਜਾਂ ਵੀਕ ਇੱਕ ਦੋ ਵਾਰੀ ਜਿਹੜੀ ਹੈਗੀ ਆ ਉਹ ਸਿੱਖੀ ਦੇ ਨਾਲ ਵੀ ਜੋੜਨ ਤੇ ਨਾਲ ਹੀ ਨਾਲ ਉਹਨਾਂ ਨੂੰ ਜਿਹੜੀ ਹਾਇਰ ਐਜੂਕੇਸ਼ਨ ਲਈ ਵੀ ਉਹਨਾਂ ਨੂੰ ਪ੍ਰੇਰਨਾ ਦੇਣ। ਇਹ ਬੇਨਤੀ ਕੀਤੀ ਸੀ ਵੀ ਗਰੂੜਾ ਮਨਾ ਤੇ ਜਠੇਰਿਆਂ ਦੇ ਜਿਹੜੇ ਪੈਸੇ ਖਰਚ ਹੋ ਰਹੇ ਪੰਜਾਬ 'ਚ ਉਹ ਬੰਦ ਹੋਣੇ ਚਾਹੀਦੇ ਆ।
ਹਾਂਜੀ, ਹੁਣ ਆਪਾਂ ਅਗਲੀ ਖਬਰ ਵੱਲ ਚੱਲਾਂਗੇ। ਉਹ ਖਬਰ ਐਸੀ ਆ, ਤੁਹਾਡੇ ਪੇਪਰ ਨੇ ਸਫਾ 3 ਤੇ ਲਾਈ ਆ, ਜਿੱਥੋਂ ਖਬਰਾਂ ਸ਼ੁਰੂ ਹੁੰਦੀਆਂ ਉਹ ਵੈਸੇ ਖਬਰਾਂ ਨੰਬਰ ਪਹਿਲਾਂ ਬਣ ਜਾਂਦਾ, ਉਹਦਾ ਨੰਬਰ 3 ਹੁੰਦਾ ਵੈਸੇ। ਤੇ ਉਹ ਜਿਹੜੀ ਖਬਰ ਆ ਸਾਰਿਆਂ ਦੇ ਦਿਲ ਨੂੰ ਧੜਕੂ ਲਾਉਣ ਵਾਲੀ ਲੱਗਦੀ ਆ ਕਿ ਜਿਹੜਾ ਇਜ਼ਰਾਈਲ ਤੇ ਇਰਾਨ ਦੇ ਵਿੱਚ ਜੰਗ ਤੇਜ਼ ਹੋ ਰਹੀ ਆ, ਰੋਜ਼ ਡਰੋਨ ਹਮਲੇ ਹੋ ਰਹੇ ਆ, ਮਿਜ਼ਾਈਲਾਂ ਦੇ ਹਮਲੇ ਹੋ ਰਹੇ ਆ, ਤੇ ਇਹ ਪਤਾ ਲੱਗ ਰਿਹਾ ਕਿ ਰੂਸ ਤੇ ਚੀਨ ਨੇ ਇਰਾਨ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਆ, ਇਹ ਖਬਰਾਂ ਮਿਲ ਰਹੀਆਂ ਆ। ਤਾਂ ਇਹ ਐਂ ਉਹ ਲੱਗਦਾ ਵਾ ਜਿਵੇਂ ਵੀ ਸੰਸਾਰ ਜੰਗ ਵੱਲ ਅੱਗੇ ਕਦਮ ਵਧਾਏ ਜਾ ਰਹੇ ਆ, ਵਧਾਏ ਜਾ ਰਹੇ ਆ। ਹਾਂਜੀ, ਤਾਂ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਸੰਸਾਰ ਜੰਗ ਤੀਜੀ ਜਿਹੜੀ ਆ ਲੱਗੂਗੀ ਤਾਂ ਫਿਰ ਉਸ ਤੋਂ ਬਾਅਦ ਕਿੰਨਾ ਕੁਝ ਬਚੂਗਾ?
ਇਹ ਖਬਰ ਕਾਫੀ 2 ਪੇਜਾਂ 'ਤੇ ਆ ਤੇ ਬਹੁਤ ਡਿਟੇਲ ਦੇ ਵਿੱਚ ਇਹਦੀ ਸਾਰੀ ਜਾਣਕਾਰੀ ਦਿੱਤੀ ਆ, ਕਿੱਦਾਂ ਗਰੁੱਪਬਾਜੀ ਕਿੱਦਾਂ ਬਣੀ ਹੈਗੀ ਆ, ਕਿੰਨੇ ਲੋਕ ਇਹਦੇ ਵਿੱਚ ਨੁਕਸਾਨ ਹੋ ਸਕਦਾ, ਕਿੱਦਾਂ ਕਾਰੋਬਾਰਾਂ ਦਾ ਹੋ ਸਕਦਾ ਹੈਗਾ।
ਹੂੰ ਹੂੰ
ਤੇ ਇਹ ਜ਼ਿਆਦਾ ਮੈਂ ਡਿਟੇਲ 'ਚ ਨਾ ਦੱਸਾਂ, ਪਰ ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਵੀ ਇਰਾਨ ਨੇ ਹੁਣ 300 ਤਕਰੀਬਨ ਮਿਜ਼ਾਈਲ ਜਿਹੜੀ ਹੈਗੀ ਆ ਉਹਨਾਂ ਨੇ ਡਰੋਨ ਰਾਹੀਂ ਹਮਲੇ ਕੀਤੇ ਹੈਗੇ ਆ। ਠੀਕ ਹੈ, ਬਹੁਤਾ ਉਹ ਇਜ਼ਰਾਈਲ ਦਾ ਨੁਕਸਾਨ ਨਹੀਂ ਕਰ ਸਕੇ ਹੈਗੇ, ਪਰ ਜਿਹੜੀ ਇਜ਼ਰਾਈਲ ਦੇ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹਮਾਸ ਨੇ ਅਟੈਕ ਕੀਤਾ ਸੀ, ਉਹਨਾਂ ਦੇ ਹਜ਼ਾਰਾਂ ਹੀ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਮਾਰਤੇ ਸੀ। ਉਹਨਾਂ ਨੇ ਅਟੈਕ ਦੇ ਵਿੱਚ ਉਹਨਾਂ ਨੇ ਗਾਜ਼ਾ ਦੇ ਉੱਤੇ ਆਪਾਂ ਨੂੰ ਸਭ ਪਤਾ ਵੀ ਉੱਥੇ ਵੱਡੀ ਪੱਧਰ ਦੇ ਉੱਤੇ ਫਿਰ ਇਜ਼ਰਾਈਲ ਨੇ ਅਟੈਕ ਕਰਤਾ ਤੇ ਉੱਥੇ ਵੀ 30,000 ਦੇ ਕਰੀਬ ਲੋਕ ਜਿਹੜੇ ਹੁਣ ਤੱਕ ਜਾਨਾਂ ਆਪਣੀ ਜਾ ਚੁੱਕੀਆਂ, ਹਜ਼ਾਰਾਂ ਹੀ ਜ਼ਖਮੀ ਹੋਏ ਹੈਗੇ ਆ। ਪਰ ਜੇ ਹੁਣ ਇਜ਼ਰਾਈਲ ਵੀ ਦੁਬਾਰਾ ਉਹ ਜੇ ਜਿਹੜੀ ਹੈਗੀ ਆ ਵੀ ਉਹ ਕਹਿ ਰਿਹਾ ਹੈਗਾ ਕਿ ਉਹ ਵੀ ਈਰਾਨ ਦੇ ਉੱਤੇ ਅਟੈਕ ਕਰਨਗੇ, ਜੇ ਉਹਨੇ ਅਟੈਕ ਕੀਤਾ ਤਾਂ ਇਹਦਾ ਮਤਲਬ ਈਰਾਨ ਵੀ ਜਿਹੜਾ ਹੈਗਾ ਜਾਂ ਹੋਰ ਜਿਹੜੇ ਈਰਾਨ ਦੇ ਸਹਿਯੋਗੀ ਕੰਟਰੀਆਂ ਉਹ ਵੀ ਜਿਹੜੀਆਂ ਹੈਗੀਆਂ ਇਜ਼ਰਾਈਲ 'ਤੇ ਹਮਲਾ ਕਰਨਗੀਆਂ ਤੇ ਹੋਰ ਕੰਟਰੀਆਂ ਵੀ, ਯੂਰਪੀਅਨ ਕੰਟਰੀਆਂ ਵੀ ਇਨਵੋਲਵ ਹੋਣਗੀਆਂ ਤੇ ਉਹਦੇ ਨਾਲ ਤੀਜੀ ਵਰਲਡ ਵਾਰ ਵਾਲੀ ਸਿਚੁਏਸ਼ਨ ਬਣ ਜਾਣੀ ਹੈਗੀ ਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹੈਗੇ ਆ ਕਿ ਇਹ ਲੜਾਈ ਕਿਸੇ ਨਾ ਕਿਸੇ ਤਰ੍ਹਾਂ ਬੰਦ ਹੋਣੀ ਚਾਹੀਦੀ ਆ। ਵੱਡੀਆਂ ਤਾਕਤਾਂ ਜਾਂ ਯੂਐਨ ਇਨਵੋਲਵ ਹੋ ਕੇ ਇਹ ਗੱਲ ਨੂੰ ਠੰਡੀ ਕਰਨਾ ਚਾਹੀਦਾ ਹੈਗਾ। ਜਿਹੜੇ ਵੀ ਕੋਈ ਫੈਸਲੇ ਉਹਨੀ ਆਪੋ ਵਿੱਚ ਹੈਗੇ ਆ, ਉਹ ਟੇਬਲ 'ਤੇ ਹੀ ਹੋਣੇ ਚਾਹੀਦੇ ਹੈਗੇ ਆ।
ਭਾਜੀ, ਇਹ ਵੀ ਕਿਹਾ ਜਾ ਰਿਹਾ ਹੈ ਕਿ ਸੰਯੁਕਤ ਰਾਸ਼ਟਰ ਜਿਹੜਾ UNO ਆ, ਉਹ ਕਾਰਗਰ ਨਹੀਂ ਸਾਬਤ ਹੋ ਰਿਹਾ, ਉਹ ਕਿਸੇ ਨੂੰ ਸਮਝੌਤਾ ਕਰਾਉਣ ਜਾਂ ਸ਼ਾਂਤ ਕਰਨ ਵਿੱਚ ਕਾਮਯਾਬ ਹੀ ਨਹੀਂ ਹੋ ਰਿਹਾ, ਕੋਈ ਗੱਲ ਸੁਣਦਾ ਨਹੀਂ ਉਹਦੀ।
ਨਹੀਂ, UNO ਇੱਕ ਕਿਸਮ ਦੀ ਇਹ ਹੁਣ ਬੋਡੀ ਵੱਡੀ ਆ ਬੇਸ਼ੱਕ, ਪਰ ਉਹ ਇਹ ਵੀ ਸਾਰੇ ਕੰਟਰੀ ਸਹਿਯੋਗ ਨਾਲ ਬਣੀ ਆ। ਜਿਹੜੀਆਂ ਕੰਟਰੀਆਂ ਉਹਦੇ ਮੈਂਬਰ ਆ ਨਾ, ਜਦ ਉਹੀ ਧੜਿਆਂ 'ਚ ਵੰਡ ਹੋਈਆਂ ਤਾਂ ਉਹ ਕੀ ਕਰੂਗਾ? ਹੁਣ ਪੰਚਾਇਤ ਦੇ ਵਿੱਚ ਕੋਈ ਵੀ ਆਪਣੇ ਪਿੰਡ ਛੋਟੀ ਲੈਵਲ ਜਾਂ ਪੰਚਾਇਤ ਦੀ ਵੀ ਗੱਲ ਕਰ ਲਈਏ, ਉੱਥੇ ਵੀ ਕਈ ਵਾਰੀ ਪੰਚਾਇਤ ਫੈਸਲਾ ਕਰਦੀ ਆ, ਲੋਕ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ। ਵੱਡੇ ਧੜੇ ਜਿਹੜੇ ਹੁੰਦੇ ਆ, ਇੱਥੇ ਵੀ ਉਹ ਕਹਿ ਹੀ ਸਕਦੇ ਹੁੰਦੇ ਆ, ਉਹ ਟੇਬਲ 'ਤੇ ਬਿਠਾ ਸਕਦੇ ਹੁੰਦੇ ਆ, ਉਹਨਾਂ ਨੂੰ ਰਾਏ ਦੇ ਸਕਦੇ ਹੁੰਦੇ ਆ, ਉਹਨਾਂ ਪ੍ਰੈਸ਼ਰ ਬਿਲਡ ਕਰ ਸਕਦੇ ਹੁੰਦੇ ਆ। ਪਰ ਫੇਰ ਵੀ ਜਿਹੜੀ ਹੈਗੀ ਆ ਹਰੇਕ ਕੰਟਰੀ ਨੇ ਆਪਣੀ ਡਿਫੈਂਸ ਲਈ ਜਿਹੜੇ ਆਪ ਫੈਸਲੇ ਲੈਣੇ ਹੁੰਦੇ ਆ ਮੰਡੇਰ ਸਾਹਿਬ।
ਕਿਉਂਕਿ ਇਸ ਤਰ੍ਹਾਂ ਰੂਸ ਦੇ ਇੱਕ ਕਿਸੇ ਵਿਗਿਆਨੀ ਨੇ ਕੁਝ ਇੰਕਸ਼ਾਫ ਕੀਤਾ ਹੈ, ਕਿਹਾ ਖਬਰ ਦਿੱਤੀ ਆ ਕਿ ਉਹਨਾਂ ਕੋਲ ਇੰਨੇ ਪਰਮਾਣੂ ਹਥਿਆਰ ਹੈਗੇ ਆ, ਉਹ ਵਰਤ ਕੇ 2.5 ਕਰੋੜ ਜਿਹੜੇ ਯੂਰਪੀਅਨ ਲੋਕਾਂ ਦਾ ਕਤਲ ਕਰ ਸਕਦੇ ਆ, ਉਹਨਾਂ ਨੂੰ ਖਤਮ ਕਰ ਸਕਦੇ ਆ।
ਨਹੀਂ, ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਇੰਨੇ ਇੰਨੇ ਜ਼ਿਆਦਾ ਮਾਰੂ ਹਥਿਆਰ ਬਣ ਚੁੱਕੇ ਆ, ਐਟਮ ਬਣ ਚੁੱਕੇ ਆ, ਇੰਨੀਆਂ ਮਿਜ਼ਾਈਲਾਂ ਬਣ ਚੁੱਕੀਆਂ, ਕਹਿੰਦੇ ਇੱਦਾਂ ਦੀਆਂ ਕਈ ਧਰਤੀਆਂ ਤਬਾਹ ਹੋ ਸਕਦੀਆਂ।
ਕੋਈ ਇਹ ਇੱਦਾਂ ਦੀ ਕਿਉਂ? ਤੇ ਉਹ ਇਹ ਕੀ ਇਹ ਕਿਹੜੀ ਚੀਜ਼ ਜਿਹੜੀ ਆ ਇਹਨਾਂ ਨੂੰ ਸ਼ਾਂਤੀ ਵੱਲ ਲਿਆ ਸਕਦੀ ਆ ਵੀ ਇਹ ਲੋਕਾਂ ਦਾ ਦੁਨੀਆ ਦਾ ਸਫਾਇਆ ਨਾ ਕਰਨ?
ਸ਼ਾਂਤੀ ਤੇ ਇਹੀ ਆ ਵੀ ਇਹ ਸਰਕਾਰਾਂ ਦੇ ਜਿਹੜੇ ਮੁਖੀ ਆ ਜਾਂ ਵੱਡੀਆਂ ਕੰਟਰੀ ਦੇ ਮੁਖੀ ਆ, ਉਹਨਾਂ ਕੋਲ ਹੀ ਇਹ ਉਹ ਕਰ ਸਕਦੇ ਆ। ਉਹ ਜੇ ਆਪਸ ਵਿੱਚ ਟੇਬਲ 'ਤੇ ਬਹਿ ਕੇ ਗੱਲਾਂ ਕਰ ਲੈਣ ਜਾਂ ਇਹਨਾਂ ਕੋਈ ਵਾਦ-ਵਾਦ ਹੈਗੇ ਆਪਸ ਵਿੱਚ, ਉੱਥੇ ਨਿਪਟਾ ਲੈਣ ਤੇ ਫੇਰ ਇਹ ਬੰਦ ਹੋ ਸਕਦੀ ਹੈ, ਉੱਦਾਂ ਨਹੀਂ ਹੋ ਸਕਦੀ ਕੋਈ ਵੀ।
ਹਾਂਜੀ, ਹੁਣ ਅਗਲੀ ਖਬਰ ਵੱਲ ਚੱਲਦੇ ਹਾਂ। ਸਫਾ 5 ਦੀ ਖਬਰ ਆ ਕਿ ਜਿਹੜੀਆਂ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਹੋ ਰਹੀਆਂ ਆ, ਪੰਜਾਬ ਦੀਆਂ ਹੋ ਰਹੀਆਂ ਆ, ਤੇ ਕਹਿੰਦੇ ਉਹਨਾਂ ਚੋਣਾਂ ਦੇ ਵਿੱਚ ਵੱਡਾ ਮੁੱਦਾ ਕਿਸਾਨੀ ਦਾ ਬਣਾਇਆ ਜਾ ਰਿਹਾ ਆ। ਕੀ ਇਹ ਸੱਚ ਆ ਵੀ ਇਹ ਬਾਕੀ ਕਹਿੰਦੇ ਕਈ ਭਾਜਪਾ ਨੇ ਤਾਂ ਕਿਸਾਨਾਂ ਦੀ ਕੋਈ ਗੱਲ ਹੀ ਨਹੀਂ ਕੋਈ ਸੁਣੀ ਹੈਗੀ ਹਾਲੇ ਤਾਈਂ?
ਦੇਖੋ, ਕਿਸਾਨ ਲੰਬੇ ਚਿਰ ਤੋਂ ਅੱਗੇ ਵੀ ਉਹਨੇ ਲੰਬਾ ਚਿਰ ਮੋਰਚਾ ਸਾਲ ਤੋਂ ਉੱਪਰ ਚੱਲਦਾ ਰਿਹਾ ਸੀਗਾ, 700 ਦੇ ਕਰੀਬ ਕਿਸਾਨ ਚੜ੍ਹਾਈ ਵੀ ਕਰ ਗਏ ਸੀਗੇ। ਸਰਕਾਰ ਨੇ ਉਦੋਂ ਕਹਿ ਦਿੱਤਾ ਅਸੀਂ ਦਿਆਂਗੇ, ਤੁਹਾਡੀਆਂ ਪ੍ਰਾਈਸਾਂ ਫਿਕਸ ਕਰਾਂਗੇ, ਪਰ ਕੀਤੀਆਂ ਨਹੀਂ ਗੀਆਂ। ਮੈਨੂੰ ਜਿਹੜੀ ਉਹਨੇ ਦੇਣੀ ਸੀਗੀ ਮੁੱਲ ਦੇਣਾ ਸੀਗਾ। ਤੇ ਹੁਣ ਉਹਨਾਂ ਨੇ ਫੇਰ ਤਕਰੀਬਨ ਕਈ ਮਹੀਨਿਆਂ ਤੋਂ ਉਹਨਾਂ ਨੇ ਫੇਰ ਉਹ ਇੰਡੀਆ ਸਾਰੇ 'ਚ ਹੀ ਕਰ ਰਹੇ, ਪੰਜਾਬ ਤੇ ਹਰਿਆਣੇ 'ਚ ਵੱਡੀ ਪੱਧਰ 'ਤੇ ਕਿਸਾਨ ਅਜੇ ਵੀ। ਤੇ ਹੁਣ ਜਿਹੜੇ ਲੀਡਰ ਜਾ ਰਹੇ ਆ ਪੰਜਾਬ ਦੇ ਵਿੱਚ ਆਪਣੇ ਇਲੈਕਸ਼ਨ ਲੋਕਾਂ ਵੋਟਾਂ ਬਣਾਉਣ, ਉੱਥੇ ਵੀ ਉਹ ਮੁਜ਼ਾਹਰੇ ਕਰ ਰਹੇ ਹੈਗੇ ਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹੈਗੇ ਆ ਵੀ ਕਿਸਾਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਦੀ ਹਾਲਾਤ, ਜਿਹੜੇ ਛੋਟੇ ਕਿਸਾਨ ਹੈ ਖਾਸ ਤੌਰ 'ਤੇ, ਉਹਨਾਂ ਦੀ ਇਨਕਮ ਬਹੁਤ ਥੋੜ੍ਹੀ ਹੈਗੀ ਆ, ਆਮ ਮਜ਼ਦੂਰ ਨਾਲੋਂ ਵੀ ਉਹਨਾਂ ਨੂੰ ਘੱਟ ਮਿਲਦੀ ਹੈਗੀ ਆ। ਤੇ ਉਹ ਜਿਹੜੀਆਂ ਪ੍ਰਾਈਸਾਂ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਹੈਗੀਆਂ ਆ ਇਹਨਾਂ ਦੀ, ਉਹਨਾਂ ਨੂੰ ਜਿੰਨੀ ਬਣਦੀ ਆ ਨਾ ਵੈਲਿਊ, ਉਸ ਹਿਸਾਬ ਨਾਲ ਹੀ ਸਰਕਾਰ ਮਿਨੀਮਮ ਸੈਟਅਪ ਕਰ ਦੇਵੇ, ਉਦੋਂ ਇਸ ਕੀਮਤ ਤੋਂ ਘੱਟ ਕੋਈ ਲੈ ਨਹੀਂ ਸਕਦਾ, ਅਤੇ ਫਿਰ ਜਿਹੜੀ ਹੈਗੀ ਆ ਉਹਨਾਂ ਨੂੰ ਥੋੜ੍ਹਾ ਜਿਹਾ ਰਾਹਤ ਮਿਲ ਸਕਦੀ ਆ। ਜੇ ਕਿਸਾਨ ਜਿਹੜੇ ਖੁਦਕੁਸ਼ੀਆਂ, ਮੇਰੇ ਖਿਆਲ ਪਤਾ ਨਹੀਂ ਕਿੰਨੇ ਹਜ਼ਾਰਾਂ ਦੀ ਗਿਣਤੀ ਹੁਣ ਤੱਕ ਉਹ ਸੁਸਾਈਡ ਕਰ ਚੁੱਕੇ ਆ, ਕਰਜ਼ੇ ਆ ਅਤੇ ਉਹਨਾਂ ਦੇ ਉੱਤੇ ਉਹ ਦੇਣ ਕਿਸ਼ਤਾਂ ਨਹੀਂ ਦੇ ਹੋ ਰਹੀਆਂ ਹੈਗੀਆਂ।
ਹੂੰ
ਅਤੇ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੇ ਕਰਜ਼ਿਆਂ ਦਾ ਵੀ ਥੋੜ੍ਹਾ ਖਿਆਲ ਰੱਖੇ ਵੀ ਕਰਜ਼ੇ ਚੜ੍ਹੇ ਕੱਲ੍ਹ ਇਹ ਵੀ ਉਹਨਾਂ ਨੂੰ ਖੋਜ ਕਰਨੀ ਚਾਹੀਦੀ ਹੈ। ਜੇ ਤਾਂ ਉਹ ਐ ਵੇਸਟ ਕੀਤੇ ਗਏ ਫਿਰ ਤਾਂ ਨਹੀਂ ਬਣਦਾ, ਜੇ ਉਹਨੇ ਆਪਣੀ ਖੇਤੀ ਨੂੰ ਅੱਗੇ ਲਿਜਾਣ ਲਈ ਜਾਂ ਕੋਈ ਟਰੈਕਟਰ ਜਾਂ ਮਸ਼ੀਨਰੀ ਲਈ ਆ, ਤਾਂ ਉਹ ਸਰਕਾਰ ਨੂੰ ਥੋੜ੍ਹੀ ਬਹੁਤੀ ਉਹਨਾਂ ਨੂੰ, ਬਾਕੀ ਵੱਡੇ ਕਾਰੋਬਾਰਾਂ ਨੂੰ ਦਿੰਦੀ, ਕਾਰਪੋਰੇਟਰਾਂ ਨੂੰ, ਥੋੜ੍ਹੀ ਬਹੁਤੀ ਇਹਨਾਂ ਦੀ ਵੀ ਹੈਲਪ ਕਰਨੀ ਚਾਹੀਦੀ ਹੈਗੀ ਆ, ਤਾਂ ਜੋ ਜਿਹੜੇ ਲੋਕ ਜਿਹੜੇ ਆ ਅਜੇ ਵੀ ਭੁੱਖਮਰੀ ਆ ਇੰਡੀਆ ਸਾਰੇ ਦੇ ਵਿੱਚ ਹੀ।
ਹੂੰ ਜੀ
ਅਜੇ ਵੀ ਲੋਕਾਂ ਨੂੰ ਜਿਹੜੀ ਹੈਗੀ ਆ, ਆਪਾਂ ਸਾਰਿਆਂ ਨੂੰ ਪਤਾ ਵੀ ਹਜ਼ਾਰਾਂ ਲੋਕ ਅਜੇ ਵੀ ਰਾਤ ਨੂੰ ਜਿਹੜੇ ਆ ਉਹਨਾਂ ਦੇ ਢਿੱਡ ਭਰਨ ਲਈ ਵੀ ਉਹਨਾਂ ਨੂੰ ਖਾਣਾ ਨਹੀਂ ਹੁੰਦਾ ਹੈਗਾ।
ਜੀ।
ਅਤੇ ਅੱਗੇ ਨਾ ਕਾਫੀ ਕਿਸਾਨਾਂ ਨੇ ਮਿਹਨਤ ਕੀਤੀ ਆ ਅਤੇ ਅੰਨ ਦੀ ਥੋੜ੍ਹੀ ਜਿਹੀ ਘਾਟ ਜਿਹੜੀ ਪਹਿਲਾਂ ਹੁੰਦੀ ਸੀ, ਅੱਜ 20-25 ਸਾਲ ਉਹ ਘਟੀ ਹੈਗੀ ਆ, ਅਤੇ ਇਨਸਾਫ ਦੇਣਾ ਚਾਹੀਦਾ ਕਿਸਾਨਾਂ ਨੂੰ।
ਹਾਂਜੀ, ਅਗਲੀ ਖਬਰ ਵੱਲ ਚੱਲਦੇ ਹਾਂ। ਇਹ ਪੰਜਾਬੀਆਂ ਲਈ ਬਹੁਤ ਹੀ ਅਹਿਮ ਖਬਰ ਆ ਤੇ ਪੰਜਾਬ ਦੇ ਵਿੱਚ ਕਈ ਦਹਾਕੇ ਤੱਕ ਰਾਜ ਕਰਨ ਵਾਲੀ ਪਾਰਟੀ ਜਿਹੜੀ ਇਸ ਵੇਲੇ ਹਾਸ਼ੀਏ ਤੋਂ ਬਾਹਰ ਆ ਗਈ ਆ, ਅਕਾਲੀ ਦਲ ਦੀ, ਮੇਰਾ ਮੁਰਾਦ ਆ ਅਕਾਲੀ ਦਲ ਤੋਂ। ਤੇ ਉਹ ਅਕਾਲੀ ਦਲ ਨੇ ਹਜੇ ਤੱਕ 1 ਜੂਨ ਨੂੰ ਕਹਿੰਦੇ ਚੋਣਾਂ ਹੋਣੀਆਂ ਆ, ਵੋਟਾਂ ਪੈਣੀਆਂ ਨੇ, ਤੇ 13 ਹਲਕਿਆਂ ਦੀ ਹਜੇ ਵਿੱਚੋਂ ਉਹਨਾਂ 7 ਹਲਕਿਆਂ ਦੇ ਉਮੀਦਵਾਰਾਂ ਦਾ ਐਲਾਨ ਕੀਤਾ ਆ, ਤੇ ਇੰਨੀ ਇਹ ਦੇਰੀ ਕਰ ਰਿਹਾ ਤੇ ਲਾਗੇ ਚੋਣਾਂ ਆ ਗਈਆਂ, ਕਿਵੇਂ ਹੋਏਗਾ? ਜਿਵੇਂ ਕਹਿੰਦੇ ਹੁੰਦੇ ਆ ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਤੇ, ਕਿੱਦਾਂ ਉਹ ਕਾਮਯਾਬ ਹੋ ਸਕਣਗੇ?
ਹੂੰ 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 ਇਹ ਅਜੇ ਬੜੀ ਹੁੰਦੀ ਆ ਹਰੇਕ ਪਾਰਟੀ ਦੇ ਵਿੱਚ, ਸਾਨੂੰ ਪਤਾ ਗਰੁੱਪਬਾਜ਼ੀ ਹੁੰਦੀ ਆ, ਹਰੇਕ ਹੀ ਬੰਦਾ ਦਾਅਵੇਦਾਰ ਹੁੰਦਾ ਹੈਗਾ ਵੀ ਮੈਨੂੰ ਸੀਟ ਜੇ ਮੈਨੂੰ ਚਾਹੀਦੀ ਹੈ, ਇੱਕ ਸੀਟ 'ਤੇ 20, 25 25 ਦਾਅਵੇਦਾਰ ਹੁੰਦੇ ਆ, ਲੀਡਰਸ਼ਿਪ ਨੂੰ ਬੜਾ ਔਖਾ ਹੋ ਜਾਂਦਾ ਵੀ ਕਿਹਨੂੰ ਲਈਏ।
ਹੂੰ ਜੀ, ਬੜਾ ਔਖਾ।
ਜਿਹਨੂੰ ਵੀ ਤੁਸੀਂ ਨਹੀਂ ਲੈਂਦੇ ਹੈਗੇ, ਉਹ ਫਿਰ ਹਾਰ ਕੇ ਪਾਰਟੀ ਦੂਜੀ ਬਦਲ ਲੈਂਦਾ ਹੈਗਾ ਅਤੇ ਜਾਂ ਰੋਸ ਵਿਰੋਧਤਾ ਕਰਨ ਲੱਗ ਪੈਂਦਾ ਜਾਂ ਪਾਰਟੀ ਨਿੰਦਣ ਲੱਗ ਪੈਂਦਾ ਹੈਗਾ।
ਹੂੰ
ਚਾਹੀਦਾ ਹੁੰਦਾ ਵੀ ਜਿਹੜੇ ਪਾਰਟੀ ਚਾਹੀਦੇ ਉਹ ਉਮੀਦਵਾਰ ਮੂਹਰੇ ਲਿਆਉਣ ਜਿਹੜੇ ਇਮਾਨਦਾਰ ਆ, ਜਿਨ੍ਹਾਂ 'ਤੇ ਕੋਈ ਵੀ ਜੇ ਤੇ ਕੋਈ ਵੀ ਦੋਸ਼ ਨਹੀਂ ਲੱਗਦਾ ਹੈਗਾ, ਜਾਂ ਕਰਪਸ਼ਨ ਦਾ ਹੋਵੇ ਜਾਂ ਡਰੱਗ ਦਾ ਹੋਵੇ ਜਾਂ ਕ੍ਰਾਈਮ ਦਾ ਹੋਵੇ।
ਇਮਾਨਦਾਰ ਜਾਂ ਜਿਹਨੇ ਕਾਮਯਾਬ ਵੀ ਹੋਣਾ ਹੋਵੇ।
ਅਤੇ ਦੂਜੀ ਚਾਹੀਦੀ ਆ ਉਹਨਾਂ ਨੂੰ, ਉਹ ਚਾਹੀਦੇ ਆ ਉਮੀਦਵਾਰ ਜਿਨ੍ਹਾਂ ਦੇ ਹਾਲੀ ਕੁਆਲੀਫਾਈਡ ਹੋਣ, ਜਿਹੜੇ ਸੋਹਣੇ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਆ ਪੰਜਾਬ ਦੀ ਗੱਲ ਜਿਹੜੇ ਕਰ ਸਕਣ।
ਹੂੰ
ਅਤੇ ਪਰ ਸਾਡੇ ਤਾਂ ਜਿਹੜੇ ਕਿਹੜੇ ਜਿਹਨੂੰ ਟਿਕਟ ਨਹੀਂ ਮਿਲਦੀ ਉਹ ਦੂਜੀ ਪਾਰਟੀ ਚਲ ਜਾਂਦਾ। ਕਿੰਨੇ ਬੰਦੇ ਆ, ਬੜੀ ਸ਼ਰਮ ਜਿਹੀ ਆਉਣ ਲੱਗ ਪਈ ਆ ਪੰਜਾਬ ਦੇ ਵਿੱਚ। ਇਹ ਨਹੀਂ ਪਤਾ ਹੁੰਦਾ ਵੀ ਸਵੇਰ ਨੂੰ ਕੋਈ ਹੋਰ ਪਾਰਟੀ ਹੁੰਦਾ, ਸ਼ਾਮ ਨੂੰ ਜਾਂ ਕੱਲ੍ਹ ਨੂੰ ਹੋਰ ਪਾਰਟੀ ਚਲ ਜਾਣਾ ਹੁੰਦਾ। ਟਰਸਟ ਹੀ ਖਤਮ ਹੋ ਗਿਆ ਪੋਲੀਟਿਕਸ। ਮੇਰਾ ਤਾਂ ਆਪ ਨਹੀਂ ਟਰਸਟ ਰਿਹਾ ਕੋਈ ਵੀ, ਇਹਨਾਂ ਪਤਾ ਨਹੀਂ ਕਿਹਨੇ ਕਿੱਧਰ ਚਲ ਜਾਣਾ ਹੈਗਾ, ਪਤਾ ਹੀ ਨਹੀਂ ਲੱਗਦਾ ਕੁਛ ਵੀ। ਇੱਕ ਦਿਨ ਉਹ ਵੇਲੇ ਸਪੀਚ ਦਿੰਦੇ ਹੁੰਦੇ ਆ ਜੀ, ਆਹ ਪਾਰਟੀ ਬਹੁਤ ਮਾੜੀ ਆ, ਇਹਨੇ ਕ੍ਰਾਈਮ ਕੀਤਾ, ਆਹ ਨੇ ਕੀਤਾ, ਆਹ ਨੇ ਕੀਤਾ, ਇਹ ਸਭ ਰਿਸ਼ਵਤਖੋਰ ਆ। ਅਤੇ ਦੂਏ ਦਿਨ ਉਹ ਪਾਰਟੀ ਦੇ ਵਿੱਚ ਜਾ ਕੇ ਉਹ ਜਿਹੜਾ ਹੁੰਦਾ ਆ ਗਲ ਦੇ ਵਿੱਚ ਕੋਈ ਨਾ ਕੋਈ, ਆਪਾਂ ਕਹਿ ਦਈਏ ਉਸ ਪਾਰਟੀ ਦਾ ਜਿਹੜਾ ਕੋਈ ਵੀ ਬਣਾਈ ਹੁੰਦੀ ਕੋਈ ਚੀਜ਼, ਉਹ ਗਲ 'ਚ ਪਾ ਲੈਂਦਾ ਹੈਗਾ ਅਤੇ ਉਹਦੀ ਸਿਫਤਾਂ ਕਰਨ ਲੱਗ ਪੈਂਦਾ।
ਹੂੰ ਹੂੰ
ਬੜੀ ਸ਼ਰਮ ਜਿਹੀ ਆਉਂਦੀ ਹੈ, ਬੰਦਾ ਇੱਕ ਵਾਰੀ ਚੀਜ਼ ਬੋਲਦਾ ਲਗਾਤਾਰ 10-10 20-20 ਸਾਲ ਜਿਹੜੇ ਬੰਦੇ ਨਾ ਜਾਂ ਅਕਾਲੀਆਂ 'ਚ ਰਹੇ ਜਾਂ ਕਾਂਗਰਸ ਰਹੇ ਹੈਗੇ ਆ, ਹੁਣ ਜਾਂ ਹੋਰ ਪਾਰਟੀ ਚਲੇ ਗਏ ਆ, ਪਤਾ ਨਹੀਂ ਉਹ ਇਹਨਾਂ ਦੇ ਇੰਨੀ ਜਿੱਦਾਂ ਇੰਨਾ ਇਹਨਾਂ ਨੂੰ ਬੇਸ਼ਰਮ ਜਿਹਾ ਲੋਕ ਆ ਇਹ। ਮੈਨੂੰ ਤਾਂ ਸ਼ਰਮ ਆਉਣ ਲੱਗ ਪੈਂਦੀ ਵੀ ਬੰਦਾ ਕਿੱਦਾਂ ਕਹਿ ਸਕਦਾ ਜਿਹਨੇ ਹਜ਼ਾਰਾਂ ਸਟੇਟਮੈਂਟਾਂ ਦੂਜੀ ਬੰਦੇ ਦੇ ਵਿਰੁੱਧ ਦਿੱਤੀਆਂ ਆ, ਬਾਅਦ ਵਿੱਚ ਉਹਨਾਂ ਦੇ ਮੈਂਬਰ ਬਣ ਜਾ ਤੇ ਜੇ ਇਸ ਪਾਰਟੀ 'ਚ ਆਪ ਰਿਹਾ ਤੇ ਉਹਨੂੰ ਨਿੰਦਣ ਲੱਗ ਪਿਆ।
ਫਿਰ ਉਹਦੀ ਸਿਫਤਾਂ। ਹਾਂਜੀ
ਤੇ ਮੈਂ ਤਾਂ ਇਹ ਪੰਜਾਬੀਆਂ ਨੂੰ ਅਪੀਲ ਕਰਦੇ ਸੀ ਤਾਂ ਅਖਬਾਰ ਵੱਲੋਂ ਜਿਹੜੇ ਬੰਦੇ ਵੀ ਦਲ ਬਦਲੂ ਕਰਦੇ ਆ ਵਾਰ-ਵਾਰ ਨਾ ਉਹਨਾਂ ਨੂੰ ਵੋਟ ਨਹੀਂ ਦੇਣੀ ਚਾਹੀਦੀ। ਉਹ ਟਸ ਵਾਸਤੇ ਨਹੀਂ, ਜੇ ਉਹ ਆਪਣੀ ਪਾਰਟੀ ਦੇ ਨਹੀਂ ਬਣੇ, ਆਪਣੇ ਇਲਾਕੇ ਦੇ ਨਹੀਂ ਬਣੇ, ਤੇ ਉਹ ਪੰਜਾਬ ਦਾ ਕੀ ਸਵਾਰਨਗੇ?
ਜੀ। ਅਗਲੀ ਖਬਰ ਹੈ ਜੀ, ਇਹ ਪੰਜਾਬ ਦੇ ਖਾਸ ਕਰਕੇ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਲੋਕ ਇੱਕ ਧਰਮ ਦੇ ਇੱਕ ਵਰਗ ਦੇ ਇਕੱਠੇ ਹੋ ਕੇ ਤਾਂ ਉਹ ਭੀੜਾਂ ਬਣਾ ਕੇ ਦੂਜੇ ਧਰਮ ਦੇ ਲੋਕਾਂ ਉੱਤੇ ਹਮਲੇ ਕਰਦੇ ਆ। ਜਿਵੇਂ ਕਹਿ ਲਓ ਹੁਣ ਜੇ ਅਸੀਂ ਨਾਂ ਲੈਂਦੇ ਹਾਂ ਤਾਂ ਉਹ ਸਾਰੇ ਧਰਮ ਨੂੰ, ਸਾਰੇ ਅਸੀਂ ਉਸ ਕਮਿਊਨਿਟੀ ਭਾਈਚਾਰੇ ਨੂੰ ਨਹੀਂ ਕਹਿ ਰਹੇ, ਇਹ ਜਿਹੜੇ ਪਰ ਭੀੜ ਬਣਾ ਕੇ ਜਾਂਦੇ, ਬਜਰੰਗ ਦਲ ਦੇ ਹੋ ਗਏ ਜਾਂ ਜਿਹੜੇ ਕੁਛ ਜਥੇਬੰਦੀਆਂ ਦੇ ਬਣੀਆਂ ਜਾਂ ਕੁਛ ਜਿਹੜੇ ਹਾਂਜੀ RS ਨਾਲ ਜੁੜੇ ਹੈਗੇ ਆ, ਆਪਣੀਆਂ ਸੰਸਥਾਵਾਂ ਬਣਾਈਆਂ ਆ, ਪਰ ਜਿੱਦਾਂ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਆ ਜ਼ਰੂਰ, ਪਰ ਸਾਰੇ ਹਿੰਦੂ ਇਹ ਕੰਮ ਨਹੀਂ ਕਰਦੇ ਹੈ ਨਾ।
ਆਰਐਸਐਸ ਨਾਲ ਜੁੜੇ ਹੋ ਸਕਦੇ ਆ ਜਾਂ ਕੋਈ ਛੋਟੀ ਛੋਟੀ ਸੰਸਥਾ ਨੇ ਆਪੋ ਆਪਣੇ ਬਣਾਈਆਂ ਸਾਰਿਆਂ ਨੇ।
ਬਹੁਤ ਸਾਰੇ ਹਿੰਦੂ ਜਿਹੜੇ ਸਮਝਦਾਰ ਬੜੇ ਹੈਗੇ ਆ, ਪਰ ਇਹ ਸੁਪਰੀਮ ਕੋਰਟ ਨੇ ਨਵਾਂ ਫੈਸਲਾ ਦਿੱਤਾ, ਉਹਦੇ ਬਾਰੇ ਕੀ ਕਹੋਗੇ?
ਨਹੀਂ ਨਹੀਂ ਨਹੀਂ, ਸੁਪਰੀਮ ਕੋਰਟ 'ਚ ਇਹੀ ਆਇਆ ਹੈਗਾ ਵੀ ਵੱਡੀ ਪੱਧਰ 'ਤੇ ਪਿਛਲੇ 7-8 ਸਾਲਾਂ ਦੇ ਵਿੱਚ ਇੱਕ ਫਿਰਕੇ ਨੂੰ ਨਾ ਜੇ ਕਦੇ ਵੀ ਉਹ
ਗਊ ਰੱਖਿਆ ਦੇ ਨਾਂ 'ਤੇ ਵੀ ਇਹ ਹੋ ਰਿਹਾ ਨਾ ਬਹੁਤ ਕੁਝ।
ਵੀ ਉਹ ਗਾਂ ਦਾ ਵਪਾਰ ਕਰਕੇ ਜਾਂ ਇੱਕ ਖਰੀਦ ਕੇ ਹੋਰ ਥਾਂ ਲੈ ਜਾਂਦੇ ਸੀ, ਉਹਨਾਂ ਨੂੰ ਵੀ ਫੜ ਕੇ ਮਾਰਤਾ ਗਿਆ। ਭੀੜ ਵੱਡੀ ਇਕੱਠੀ ਹੋ ਗਈ, ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਤਾ ਗਿਆ, ਕੋਈ ਕੇਸ ਵੀ ਨਹੀਂ ਚਲਾਇਆ। ਤੇ ਹੁਣ ਵੀ ਆਹ ਬੜੀ ਜਿਹੜੀ ਹੈਗੀ ਅਸੀਂ ਨੂੰ ਸਖਤੀ ਕੀਤੀ ਹੈਗੀ ਆ ਵੀ ਇਹਨਾਂ ਦੀ ਸਖਤੀ ਹੋਣੀ ਚਾਹੀਦੀ ਆ, ਵੀ ਉਹਨਾਂ ਦੇ ਉੱਤੇ ਜਿਹੜੇ ਆ ਕੇਸ ਸਖਤ ਬਣਨੇ ਚਾਹੀਦੇ ਆ, ਨਾ ਕਿ ਕਹਿ ਦੇ ਵੀ ਨਹੀਂ ਜੀ ਕਿਸੇ ਨੂੰ ਪਤਾ ਹੀ ਨਹੀਂ ਕਿਉਂ ਮਾਰ ਗਿਆ, ਕੀ ਕਰ ਗਿਆ ਹੈਗਾ। ਤੇ ਇਹ ਲਈ ਇਹ ਜਿਹੜੀ ਹੁਣ ਥੋੜ੍ਹੀ ਮੇਰੇ ਖਿਆਲ ਹੈ ਇਹਦੇ ਤੋਂ ਬਾਅਦ ਸ਼ਾਇਦ ਇਹ ਘਟੇ। ਉਹ ਤਾਂ ਲੋਕਾਂ ਨੂੰ ਥੋੜ੍ਹਾ ਜਿਹਾ ਆਪ ਐਜੂਕੇਟਡ ਹੋਣਾ ਚਾਹੀਦਾ। ਜੇ ਲੱਗਦਾ ਆ ਤੁਹਾਨੂੰ ਬਈ ਇਹ ਗਾਂ ਦਾ, ਤੇ ਤੁਸੀਂ ਉਸ ਵੇਲੇ ਤੋਂ ਜਿਹੜਾ ਮੀਟ ਰੱਖ ਸਕਦੇ ਆ ਤਾਂ ਕੇਸ ਜਿਹੜਾ ਪੁਲਿਸ ਕੋਲ ਰਜਿਸਟਰ ਕਰਾ ਦਿਓ, ਉਹ ਆਪੇ ਜਿਹਨੀ ਬਣਦੀ ਸਜ਼ਾ ਦੇ ਦੇਣਗੇ। ਪਰ ਬੜੀ ਵੱਡੀ ਜਿਹੜੀ ਗੱਲ ਹੈ, ਚਿੰਤਾ ਦੀ ਗੱਲ ਹੈ ਨਾ, BJP ਦੇ ਹੀ ਬਹੁਤੇ ਸਪੋਰਟਰ ਆ ਉਹ, ਤੇ BJP ਦੇ ਹੀ ਬੰਦਿਆਂ ਨੇ ਵੱਡੀਆਂ ਦੇ ਨਾਂ ਆਉਂਦੇ ਆ ਦੋ ਤਿੰਨ ਜਿਹੜੇ ਸਲਾਟਰ ਹਾਊਸ ਆ, ਤੇ ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਾਈਆਂ ਨੂੰ ਜਿਹੜੀਆਂ ਸਲਾਟਰ ਕਰਕੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਉਹਦਾ ਮੀਟ ਘੱਲਿਆ ਜਾਂਦਾ ਹੈਗਾ।
ਵੱਡੀਆਂ ਜੀ, ਵੱਡੇ ਵੱਡੇ ਜੀ।
ਤੇ ਜਿਹੜੀ ਹੋਰ ਤੋਂ ਮਾੜੀ ਗੱਲ ਜਿਹੜੀ ਆ ਹੁਣ ਜਿਹੜੇ ਬੌਂਡ ਦੀ ਆਈ ਹੈਗੀ ਆ, ਬਾਹਰ ਆਈ ਆ, ਤੇ ਉਹ ਜਿਹੜੀਆਂ ਗਾਈਆਂ ਨੂੰ ਕੰਪਨੀਆਂ ਮਾਰਦੀਆਂ, ਉਹਨਾਂ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ, ਕਈ ਸੌ ਕਰੋੜਾਂ ਦੇ ਹਿਸਾਬ ਨਾਲ ਡੋਨੇਸ਼ਨ ਦਿੱਤੀ ਆ BJP ਨੂੰ।
ਹੂੰ
ਬੜੀ ਸ਼ਰਮ ਦੀ ਗੱਲ ਹੈਗੀ ਆ ਇੱਕ। ਇਹਦਾ ਮਤਲਬ ਇਹ ਜੋ ਕੁਛ ਪੋਲੀਟੀਸ਼ਨ ਹੈਗੇ ਨਾ, ਇਹਨਾਂ ਦਾ ਕੰਮ ਆ ਵੀ ਲੋਕਾਂ ਨੂੰ ਆਪਸ ਵਿੱਚ ਲੜਾਈ ਜਾਣਾ, ਕਦੀ ਗਾਂ ਦੇ ਇਸ਼ੂ 'ਤੇ ਲੈ ਗਏ, ਕਦੀ ਧਰਮ ਦੇ ਇਸ਼ੂ 'ਤੇ ਲੈ ਗਏ, ਕਦੀ ਹੋਰ ਕੋਈ ਇਸ਼ੂ 'ਤੇ ਲੈ ਗਏ, ਤੇ ਆਪ ਜਿਹੜੇ ਇਹ ਰਾਜ ਕਰਦੇ ਰਹਿੰਦੇ ਹੈਗੇ ਆ, ਆਪ ਇਹ ਸਾਰੇ ਉੱਪਰੋਂ ਇਕੱਠੇ ਆ।
ਹੂੰ
ਤੇ ਵੀ ਉਹਨਾਂ ਡੋਨੇਸ਼ਨ ਕਾਹਲੀ ਲੈ ਰਹੇ ਫਿਰ? ਇਹਦਾ ਮਤਲਬ ਇਹ ਆਪ ਰਲੇ ਆ ਸਾਰੇ ਉਹਨਾਂ ਦੇ ਨਾਲ।
ਜੀ।
ਤੇ ਬੜੀ ਇਹ ਨਾ ਹੈਗੀ ਆ, ਘੱਟ ਤੋਂ ਘੱਟ ਜੇ ਲੱਗਦਾ ਕੋਈ ਲਾਅ ਬਣਿਆ ਆ ਤੇ ਉਹਦੀ ਕੰਪਲੇਨ ਕਰੋ। ਜੇ ਕੋਈ ਵੀ ਕਿਤੇ ਕੋਈ ਗਾਂ ਨੂੰ ਮਾਰ ਰਿਹਾ ਹੈਗਾ ਆ, ਜੇ ਹੁਣ ਲਾਅ ਬਣ ਗਿਆ ਨਾ, ਐਨ ਤੋਂ ਵੀ ਪਾਲਣਾ ਤਾਂ ਕਰਨੀ ਚਾਹੀਦੀ ਸਾਰਿਆਂ ਨੂੰ।
ਜੀ।
ਤੇ ਅੱਵਲ ਮੈਂ ਉਹਦਾ ਜਿਹੜਾ ਲਾਅ ਉਹਨੇ ਬਣਾਇਆ ਮੈਂ ਸਹਿਮਤ ਨਹੀਂ ਗਾ। ਹੋਰ ਵੀ ਹਜ਼ਾਰਾਂ ਜਾਨਵਰ ਮਾਰ ਕੇ ਭੇਡਾਂ, ਬੱਕਰੀਆਂ, ਘੋੜੀਆਂ ਖਾਈਆਂ ਜਾਂਦੀਆਂ ਹੈਗੀਆਂ, ਤੇ ਪਰ ਜੇ ਹੁਣ ਲਾਅ ਬਣਾ ਲਿਆ ਤਾਂ ਇਹ ਰਿਸਪੈਕਟ ਕਰਨੀ ਚਾਹੀਦੀ ਹੈਗੀ ਆ ਵੀ ਜਿਹੜੇ ਗਾਂ ਨੂੰ ਮਾਰਦੇ ਉਹ ਵੀ ਨਾ ਮਾਰਨ, ਹੋਰ ਮੀਟ ਬਥੇਰਾ ਖਾਣ ਨੂੰ ਹੈਗਾ ਉੱਥੇ, ਹੋਰ ਜਾਨਵਰ ਹੈਗੇ ਉਹ ਖਾ ਲਿਆ ਕਰਨ, ਅਤੇ ਜਾਂ ਲਾਅ ਬਦਲਾਉਣ ਦੇ ਹੁਣ ਵੋਟਾਂ ਆਈਆਂ ਹੈਗੀਆਂ ਅਤੇ ਇਹ ਇਸ਼ੂ ਨੂੰ ਉਹ ਆ ਪਾਰਟੀਆਂ ਉਠਾ ਲੈਣ ਵੀ ਇਹ ਲਾਅ ਬੰਦ ਹੋਣਾ ਚਾਹੀਦਾ।
ਹੂੰ ਹਾਂ, ਕੈਂਪੇਨ ਕਰ ਸਕਦੇ ਆ। ਹਾਂ,
ਉੱਦਾਂ ਗਾਈਆਂ ਦੇ ਨਾਲ ਇੰਨੀਆਂ ਜ਼ਿਆਦਾ ਹੋ ਗਈਆਂ, ਕਿਸਾਨ ਬੜੇ ਤੰਗ ਆ, ਲੋਕ ਬੜੇ ਤੰਗ ਆ, ਸੜਕਾਂ 'ਤੇ ਜਦ ਜਾਂਦੀਆਂ ਹੈਗੀਆਂ ਐਕਸੀਡੈਂਟ ਹੋ ਕੇ ਬੰਦੇ ਮਰ ਜਾਂਦੇ ਹੈਗੇ, ਬੰਦੇ ਮਰ ਜਾਂਦੇ ਹੈਗੇ, ਕਿਸਾਨਾਂ ਦੀ ਜਿਹੜੀ ਆ ਸਾਰੀਆਂ ਜਿਹੜੀਆਂ ਫਸਲਾਂ ਹੁੰਦੀਆਂ ਉਹ ਤਬਾਹ ਕਰਦੀਆਂ ਹੈਗੀਆਂ, ਲੋਕ ਉਹਨਾਂ ਨੂੰ ਕੁੱਟਦੇ ਆ, ਮਾਰਦੇ ਆ, ਵੱਢਦੇ ਆ।
ਬੰਦੇ ਮਰ ਜਾਂਦੇ ਆ। ਹਾਂਜੀ।
ਉਹਦੇ ਨਾਲੋਂ ਤਾਂ ਜੇ ਉਹ ਇਹ ਤਰੀਕਾ ਠੀਕ ਸੀਗਾ ਵੀ ਉਹ ਨਾ ਹੁੰਦੀਆਂ।
ਨਹੀਂ ਜੀ, ਇੱਕ ਹੋਰ ਚੀਜ਼ ਸੁਣੀ ਆ ਕਿ ਉੱਥੇ ਗਊ ਟੈਕਸ ਲਾਇਆ ਜਾਂਦਾ ਲੋਕਾਂ ਨੂੰ ਟੈਕਸ ਲਿਆ ਜਾਂਦਾ ਆ, ਉਹ ਟੈਕਸ ਦੇ ਨਾਲ ਪ੍ਰਬੰਧ ਕਿਉਂ ਨਹੀਂ ਕੀਤਾ ਜਾ ਰਿਹਾ?
ਨਹੀਂ, ਹਰੇਕ ਹੀ ਜਿਹੜਾ ਵੀ ਬੰਦਾ ਉੱਥੇ ਟੈਕਸ ਪੇ ਕਰਦਾ ਉਹਨੂੰ ਕੁਛ ਪਰਸੈਂਟੇਜ ਜਿਹੜੀ ਹੈਗੀ ਆ, ਤੇਲ ਉੱਪਰ ਵੀ ਆ, ਹੋਰਾਂ ਉੱਪਰ ਵੀ ਆ, ਉਹ ਟੈਕਸ ਦਿੰਦੇ ਹੈਗੇ ਆ।
ਹਾਂ, ਗਊ ਟੈਕਸ ਦਿੱਤਾ। ਹਾਂ ਹਾਂ,
ਫੇਰ ਵੀ ਜਿਹੜੀ ਉਹਨਾਂ ਦੀਆਂ ਉਹਨੀਆਂ ਗਊਸ਼ਾਲਾ ਨਾ ਫੈਨਗੀਆਂ, ਅਜੇ ਵੀ ਸੜਕਾਂ ਤੁਰੀਆਂ ਫਿਰਦੀਆਂ ਹੈਗੀਆਂ।
ਉਹ ਟੈਕਸ ਜਾਂਦਾ ਕਿੱਥੇ? ਇੰਨਾ ਟੈਕਸ ਜਾਂਦਾ ਗੌਰਮੈਂਟ, ਵਿਚੋਲੇ ਖਾ ਜਾਂਦੇ ਹੋਣੇ ਆ।
ਉਹ ਜਿਹੜਾ ਹੈਗਾ ਉਹ ਕਹਿੰਦੇ ਆ ਖਰਚਦੇ ਆ, ਪਰ ਲੋਕ ਆਪਾਂ ਨੂੰ ਪਤਾ ਹੀ ਆ ਵੀ ਉੱਥੇ ਲੋਕ ਜਿਹੜੇ ਆ ਏਸ਼ੀਅਨ ਕੰਟਰੀ ਸਾਰੇ, ਮੈਂ ਇਕੱਲੇ ਇੰਡੀਆ ਦੀ ਗੱਲ ਨਹੀਂ ਕਰਦਾ, ਉੱਥੇ ਲੋਕ ਸੈਲਫਿਸ਼ ਆ।
<laughs> ਹਾਂਜੀ
ਜੇ ਕੋ ਵੀ ਸੂਤ ਲੱਗਦਾ ਆ ਉਹ ਸੂਤ ਲਾ ਹੀ ਲੈਂਦਾ। ਨਹੀਂ ਕਈ ਵਾਰ ਦੇਖੀਦਾ ਕਈ ਬੜੇ ਧਾਰਮਿਕ ਸ਼ਖਸੀਅਤਾਂ ਹੁੰਦੀਆਂ, ਬਾਣਾ ਹੁੰਦਾ ਕਈ ਵਾਰੀ ਦਸਤਾਰ ਬੰਨ੍ਹੀ ਵਾਲੀ ਹੁੰਦੀ ਆ, ਕਈ ਤਿਲਕ ਵੀ ਲਾਇਆ ਹੁੰਦਾ, ਉਹ ਵੀ ਜਿਹੜੇ ਹੈਗੇ ਰਿਸ਼ਵਤ ਜਿਹਾ ਲੈਂਦੇ, ਬੜੀ ਸ਼ਰਮ ਜਿਹੀ ਆਉਂਦੀ ਆ।
ਜੀ। ਸਾਡੇ ਅੱਜ ਦੇ ਫੀਚਰ ਲਈ ਸਿਰਫ 2 ਮਿੰਟ ਰਹਿ ਗਏ ਨੇ, ਤਾਂ ਉਹਦੇ ਵਿੱਚ ਅਹਿਮ ਖਬਰ ਆ ਬੜੀ, ਨਹੀਂ ਇੱਕ ਹੋਰ ਚੀਜ਼ ਆ, ਇੱਕ ਇੱਕ ਮਿੰਟ ਦੀਆਂ ਦੋ ਖਬਰਾਂ ਕਰਾਂਗੇ। ਜਿਹੜੀ ਸਿੱਖ ਕੋਰਟ ਬਣ ਰਹੀ ਆ ਯੂਕੇ ਦੇ ਵਿੱਚ, ਸਿੱਖ ਇਕੱਠੇ ਹੋ ਕੇ ਜਿਹੜੇ ਆ ਬੁੱਧੀਜੀਵੀ ਆ, ਸਿਆਣੇ ਬੰਦੇ ਆ, ਪੁਰਾਣੇ ਤਜਰਬਾਕਾਰ ਆ, ਉਹ ਸਿੱਖ ਕੋਰਟ ਬਣਾ ਰਹੇ, ਉਹਦਾ ਕੀ ਮਤਲਬ ਹੈ, ਕਿਉਂ ਬਣਾਈ ਜਾ ਰਹੀ ਆ?
ਦੇਖੋ, ਇਹ ਮੇਰੇ ਖਿਆਲ ਸਾਲ ਦੋ ਸਾਲ ਤੋਂ ਇਹ ਚਰਚਾ ਚੱਲ ਰਹੀ ਸੀਗੀ, ਮੈਨੂੰ ਵੀ ਬਹੁਤ ਸਾਰੇ ਬੰਦਿਆਂ ਨੇ ਕਿਹਾ ਸੀਗਾ ਵੀ ਇੱਦਾਂ ਦੀ ਆਪਾਂ ਨੇ ਵੀ ਇਹ ਬਣ ਰਹੀ ਹੈਗੀ ਆ, ਅਤੇ ਹੁਣ ਉਹਦੇ ਵਿੱਚ ਇੰਗਲੈਂਡ ਦੇ ਸਾਰੇ ਬੁੱਧੀਜੀਵੀ ਇਕੱਠੇ ਹੋਏ ਹੈਗੇ ਆ ਅਤੇ ਉਹਦੇ ਵਿੱਚ ਉਹਨੇ ਐਪਲੀਕੇਸ਼ਨ ਮੰਗੀਆਂ ਸੀਗੀਆਂ, ਅਤੇ ਮੇਰੇ ਖਿਆਲ ਇਹ ਕਾਫੀ ਸਾਰੇ ਸਾਡੀਆਂ ਵੀਰ ਭੈਣ ਇਹ ਜਿੰਨੇ ਵੀ ਨਾ ਆਪਣੇ ਕੇਸ ਕਮਿਊਨਿਟੀ 'ਤੇ ਹੁੰਦੇ ਆ, ਉਹਨਾਂ ਨੂੰ ਇਹ 'ਚ ਸੁਣਵਾਈ ਹੋਊਗੀ, ਉਹ ਸੁਣਨਗੇ ਕੇਸ ਅਤੇ ਉਹ ਆਪਣਾ ਡਿਸੀਜ਼ਨ ਦੇਣਗੇ।
ਹਾਂ। ਹੂੰ। ਇਹ ਕੀ ਕਰੂਗੀ ਇਹ ਕੋਰਟ? ਹੂੰ ਹੂੰ। ਠੀਕ।
ਜੇ ਉੱਦਾਂ ਇੰਗਲੈਂਡ ਜਿਹੜੇ ਕਾਨੂੰਨ ਆ ਲਾਗੂ ਤਾਂ ਉਹੀ ਹੋਣੇ ਆ, ਪਰ ਜਦ ਜੇ ਕੋਈ ਇਸ ਇਹਨਾਂ ਕੋਰਟਾਂ ਨੇ ਕੋਈ ਫੈਸਲਾ ਦੇ ਤਾ ਨਾ,
ਹਾਂ ਹਾਂ। ਜਾਣੀ ਆਪਣੇ ਭਾਈਚਾਰੇ 'ਚ ਵੀ ਫੈਸਲਾ ਕਰਾਉਣਾ ਚਾਹੁੰਦਾ ਆ ਤਾਂ ਇਹਨਾਂ ਕੋਲ ਜਾ ਸਕਦਾ ਸਿੱਧਾ।
ਹਾਂ ਜਾ ਸਕਦਾ ਇਹਨਾਂ ਕੋਲੋਂ, ਪੈਸੇ ਦੀ ਬੱਚਤ ਹੋਊਗੀ, ਸਮੇਂ ਦੀ ਬੱਚਤ ਹੋਊਗੀ, ਪਰ ਜੇ ਕੋਈ ਇਹਨਾਂ ਨਹੀਂ ਫੈਸਲਾ ਮੰਨਦਾ ਉਹ ਫੇਰ ਵੀ ਬ੍ਰਿਟਿਸ਼ ਕੋਰਟਾਂ ਵਿੱਚ ਜਾ ਸਕਦਾ ਹੈਗਾ।
ਹਾਂ ਹਾਂ, ਉਹ ਫਿਰ ਵੀ ਜਾ। ਹਾਂਜੀ
ਅਤੇ ਉੱਥੇ ਇੰਨਾ ਜ਼ਰੂਰੀ ਆ ਵੀ ਇਹ ਜਿਹੜਾ ਇਹਨੇ ਫੈਸਲਾ ਦੇਣਾ ਹੈਗਾ ਨਾ, ਉਹ ਕਾਫੀ ਹੱਦ ਤੱਕ ਉਹ ਕੋਰਟਾਂ ਨੇ ਦੇਖ ਕੇ ਉਹਦੇ ਹਿਸਾਬ ਦੇ ਨਾਲ ਹੀ ਜਿਹੜੀ ਹੈਗੀ ਆ ਇਹ ਫੈਸਲਾ ਉਹਨੇ ਲੈਣਾ ਹੈਗਾ, ਅਤੇ ਇਹਦੇ ਨਾਲ ਲੋਕਾਂ ਦੇ ਖਰਚੇ ਘਟਣਗੇ।
ਹਾਂਜੀ
ਚੰਗੀ ਗੱਲ ਹੈ, ਉਦਮ ਕੀਤਾ ਨੇ। ਹੋਰ ਕਈ ਧਰਮਾਂ ਦੀਆਂ ਅੱਗੇ ਲੰਬੇ ਚਿਰ ਤੋਂ ਜਿੱਦਾਂ ਬਣੀਆਂ ਆ ਇੱਦਾਂ ਦੀਆਂ ਆਪਣੇ ਫੈਸਲੇ ਕੌਮਾਂ ਨੇ ਕੀਤੇ ਕਈਆਂ ਨੇ ਨਾ, ਅਤੇ ਇਹ ਵੀ ਬਣ ਜਾਊ, ਚੰਗੀ ਗੱਲ ਹੀ ਆ।
ਹਾਂਜੀ। ਭਾਜੀ, ਇੱਕ ਹੋਰ ਆਖਰੀ ਖਬਰ ਆ ਹੁਣ। ਇਹ ਖਬਰ ਇਹ ਆ ਕਿ ਪਿਛਲੇ ਸਾਲ ਆਪਾਂ ਇੱਥੇ ਆਪਣੇ ਸਥਾਨ 'ਤੇ ਆਪਣੀਆਂ ਗਰਾਊਂਡਾਂ ਦੇ ਵਿੱਚ ਜਦੋਂ ਗਰਮੀਆਂ 'ਚ ਟੂਰਨਾਮੈਂਟ ਕਰਾਇਆ ਸੀ, ਕਬੱਡੀ ਟੂਰਨਾਮੈਂਟ, ਤਾਂ ਉਦੋਂ ਇੱਥੇ ਕੁਛ ਖੱਪ ਖਰੂਦ ਬੰਦਿਆਂ ਨੇ ਬੜਾ ਖਰੂਦ ਕੀਤਾ, ਖੱਪ ਪਾਈ, ਲੜਾਈ ਝਗੜਾ ਹੋ ਗਿਆ ਅਤੇ ਉਸ ਦੌਰਾਨ ਲੜਾਈ ਝਗੜੇ ਦੇ ਸਿੱਟੇ ਵਜੋਂ ਇੱਕ ਬੰਦਾ, ਨੌਜਵਾਨ ਮੁੰਡਾ ਮਾਰਿਆ ਗਿਆ ਸੀਗਾ ਅਤੇ ਉਸ ਦੇ ਕਤਲ ਦੇ ਵਿੱਚੋਂ ਫਿਰ ਜਿਹੜੀ ਹੁਣ ਸਜ਼ਾ ਹੋਈ ਆ 4-5 ਬੰਦਿਆਂ ਨੂੰ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕੀ ਇਹ ਨੌਜਵਾਨ ਇੱਦਾਂ ਸਮਝਦੇ ਕਿਉਂ ਨਹੀਂ ਕਿ ਹੁਣ ਉਹ ਕਿੰਨੇ ਸਾਲ, 122 ਸਾਲ ਦੀ ਕੈਦ ਹੋਈ ਉਹਨਾਂ ਨੂੰ, ਪੰਜਾਂ ਨੂੰ?
ਦੇਖੋ, ਚਾਹੁਣ ਨੂੰ ਤਾਂ ਮੇਰੇ 22 22 ਸਾਲ ਦੀ ਖਰੇ ਸੀ, 28 28 ਸਾਲ ਦੀ ਹੋਈ ਹੈਗੀ ਆ ਤੇ ਇੱਕ ਨੂੰ ਸਿਰਫ 10 ਸਾਲ ਦੀ ਹੋਈ ਆ, ਟੋਟਲ 122 ਸਾਲ ਦੀ ਹੋਈ ਹੈਗੀ ਆ।
ਹਾਂਜੀ, 10। ਹਾਂ ਹਾਂ।
ਤੇ ਇਹ ਮੇਰੇ ਖਿਆਲ ਇੱਥੇ ਸਾਡੇ ਆਪਣੇ ਪੰਜਾਬ ਟਾਈਮ ਦੇ ਸਾਡੇ ਕੋਲ ਵੀ ਥੋੜ੍ਹੇ ਹੈਗੇ ਆ ਇੱਥੇ ਫਾਰਮ ਦਾ ਹਿੱਸਾ, ਤੇ ਅਸੀਂ ਉਹਨਾਂ ਨੂੰ ਫ੍ਰੀ ਦਿੱਤਾ ਸੀਗਾ ਵੀ 5-10 ਹਜ਼ਾਰ ਪਾਉਂਡ ਜਿਹੜਾ ਆ, ਜਿਹੜੇ ਇੱਥੇ ਸਪੋਰਟਸ ਕਲੱਬ ਹੈ ਡਰਬੀ ਦਾ, ਉਹਦੀ ਸੇਵਿੰਗ ਹੋ ਜਾਊਗੀ। ਤੇ ਉੱਥੇ ਇਹ ਦੋ ਧਿਰਾਂ ਦੀ ਆਪਸ ਵਿੱਚ ਕਾਫੀ ਖੂਨੀ ਲੜਾਈ ਹੋਈ ਸੀ ਆਪਸ ਵਿੱਚ, ਇੱਕ ਦੂਜੇ ਦੇ ਗੰਨਾਂ ਵੀ ਚੱਲੀਆਂ ਵਾ, ਗੰਨਾਂ ਲੱਗੀ ਮਾਰੀਆਂ ਨਹੀਂ, ਖਰੇ ਨਕਲੀ ਸੀ ਕਿ ਅਸਲੀ ਸੀਗੀਆਂ।
ਹੂੰ।
ਅਸੀਂ ਵੀ ਅੱਖੀਂ ਦੇਖਿਆ ਇੱਕ ਦੂਜੇ ਦੇ ਮਾਰਦਿਆਂ ਨੂੰ, ਕੁਹਾੜੀਆਂ ਸੀਗੇ, ਨਾਈਫ ਸੀਗੇ ਜਾਂ ਇਹੋ ਜਿਹੇ ਹਥਿਆਰ ਸੀਗੇ।
ਕੁਹਾੜੀਆਂ ਥੋੜ੍ਹੇ ਇੱਦਾਂ ਕਰਕੇ ਸੀ ਜੀ।
ਤੇ ਬਾਅਦ ਦੇ ਵਿੱਚ ਇੱਥੇ ਉੱਦਾਂ ਉਹ ਬੰਦੇ ਸਾਰੇ ਠੀਕ ਠਾਕ ਆ, ਬਚ ਗਿਆ ਸੀ ਕਿ ਕੋਈ ਇੰਨਾ ਸੀਰੀਅਸ ਨਹੀਂ ਸੀਗਾ, ਕੋਈ ਵੀਕ ਦੋ ਵੀਕਾਂ ਬਾਅਦ ਸਾਰੇ ਹਸਪੀਟਲ ਤੋਂ ਫ੍ਰੀ ਹੋ ਗਏ ਸੀਗੇ। ਪਰ ਹੁਣ ਕੇਸ ਅਜੇ ਉਹ ਤਾਂ ਚੱਲਣਾ ਅਜੇ ਅਗਸਤ ਮੇਨ ਆ।
ਹਾਂ ਹਾਂ।
ਇਹ ਕੇਸ ਜਿਹੜਾ ਸੀਗਾ, ਇੱਕ ਧਿਰ ਨੇ ਫਿਰ ਦੂਜੀ ਧਿਰ ਜਿਹੜੇ ਬੰਦੇ ਇੱਥੇ ਜਿਹੜਾ ਮਾਰ ਕੇ ਗਏ ਸੀ ਉਹਨਾਂ ਨੂੰ, ਉਹਨਾਂ ਦਾ ਇੱਕ ਬੰਦਾ ਰਾਤ ਨੂੰ ਘੇਰ ਕੇ ਮਾਰਤਾ ਗਿਆ।
ਉਹਨਾਂ ਨੇ ਹੋਰ ਸ਼ਹਿਰ ਜਾ ਕੇ ਮਾਰਿਆ ਸੀ ਬੁਲੰਟਨ।
ਇਹ ਉਹਦੇ ਵਿੱਚ ਇਹ ਟੈਲੀਫੋਨ ਦੀ ਗੱਲ ਹੈਗੀ ਆ, ਉਹ ਡਿਲੀਵਰੀ ਕਰਦਾ ਸੀ ਉੱਥੇ, ਤੇ ਉਹਦੇ ਵਿੱਚ ਜਿਹੜੀ ਹੈਗੀ ਆ ਕੈਦ ਹੋਈ ਹੈਗੀ ਆ।
ਹੂੰ।
ਹੁਣ ਕੈਦ ਹੋਣ ਤੋਂ ਬਾਅਦ 'ਚ 20-20, 22-25 ਸਾਲ ਕੱਟਣਗੇ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਇੰਡੀਆ ਡਿਪੋਰਟ ਕਰ ਦੇਣਾ, ਉਹ ਮਸਾਂ ਹੀ ਲੰਘ ਜਾਣੀ।
ਉਹ ਤਾਂ ਉਮਰ ਲੰਘ ਜਾਣੀ ਸਾਰੀ।
ਤੇ ਅਸੀਂ ਨੌਜਵਾਨ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਇਹੋ ਜਿਹੀਆਂ ਮੇਲਿਆਂ 'ਤੇ ਉੱਦਾਂ ਵੀ ਨਹੀਂ ਕਿਸੇ ਕ੍ਰਾਈਮ ਕਰਨਾ ਹੀ ਚਾਹੀਦਾ, ਕਿਸੇ ਮਾਰਨਾ ਨਹੀਂ ਚਾਹੀਦਾ। ਜੇ ਕੋਈ ਸਾਡੀ ਸਮੱਸਿਆ ਹੈਗੀ ਹੈ ਤਾਂ ਕਮਿਊਨਿਟੀ ਦੇ ਆਗੂਆਂ ਨੂੰ ਵਿੱਚ ਲੈ ਕੇ ਸਮਝੌਤਾ ਕਰ ਲਓ ਆਪਸ ਵਿੱਚ, ਨਹੀਂ ਤਾਂ ਇੱਥੇ ਬ੍ਰਿਟਿਸ਼ ਕੋਰਟ ਹੈਗੀ ਆ, ਉਹਦੇ ਵਿੱਚ ਜਾ ਕੇ ਆਪਣਾ ਕੋਈ ਜਿਹੜਾ ਡਿਸੀਜਨ ਆਉਂਦਾ ਹੈ ਉਹ ਲੈ ਲਾ, ਨਾ ਕਿ ਹੱਥ ਆਪਾਂ ਇੱਕ ਦੂਜੇ ਨੂੰ।
ਬਹਿ ਕੇ ਗੱਲ ਕਰ। ਅੱਜ
ਇੱਕ ਤਾਂ ਇੱਕ ਪੰਜਾਬੀ ਕਮਿਊਨਿਟੀ ਬਦਨਾਮ ਬਹੁਤ ਹੋਈ ਆ, ਇੱਕ ਬੱਚੇ ਬਹੁਤੇ ਸਿੱਖਾਂ ਦੇ ਆ, ਉਹ ਵੀ ਬਦਨਾਮ ਹੋਏ ਆ, ਬੇਸ਼ੱਕ ਸਹਿਜਧਾਰੀ ਸੀ ਸਾਰੇ, ਤੇ ਵੱਡੀਆਂ ਗੈਂਗਾਂ ਸੀਗੀਆਂ ਕਿ ਇੱਕ 100-150 ਬੰਦਾ ਸੀ, ਦੂਜੇ ਪਾਸੇ 100-150 ਸੀਗਾ, ਪਰ ਉਹ ਵਿੱਚ ਲੜੇ ਤਾਂ ਵਿੱਚ ਥੋੜ੍ਹੇ ਹੀ ਆਏ।
ਹੂੰ। ਹਾਂਜੀ।
ਤੇ ਮੈਂ ਵੀ ਅੱਖੀਂ ਦੇਖਿਆ ਕਾਫੀ ਵਿੱਚੋਂ ਹਿੱਸਾ, ਪਰ ਅਸੀਂ ਪਛਾਣਦੇ ਕਿਸੇ ਨਹੀਂ ਸੀਗੇ, ਡਰ ਵੀ ਦੇ ਨਹੀਂ, ਸਾਰੇ ਤੀਂ ਬਾਹਰ ਤੋਂ ਹੀ ਸੀਗੇ।
ਹੂੰ ਹੂੰ। ਠੀਕ ਆ
ਵੀ ਨੌਜਵਾਨ ਇਹ ਬੇਨਤੀ ਹੈਗੀ ਆ ਵੀ ਨਹੀਂ, ਤੁਸੀਂ ਪੰਜਾਬ ਨੂੰ ਬਦਨਾਮ ਕਰ ਰਹੇ ਹੈਗੇ ਆ, ਤੁਸੀਂ ਇੰਡੀਆ ਨੂੰ ਬਦਨਾਮ ਕਰ ਰਹੇ ਆ, ਸਿੱਖਾਂ ਨੂੰ ਬਦਨਾਮ ਕਰ ਰਹੇ ਹੈਗੇ ਆ, ਤੁਹਾਡਾ ਆਪਣਾ ਜੀਵਨ ਤਬਾਹ ਹੋ ਰਿਹਾ ਹੈਗਾ, ਤੁਹਾਡੇ ਮਾਪੇ ਕਿੰਨੇ ਦੁਖੀ ਹੋਣਗੇ। ਕਈ ਅਜੇ ਨਵੇਂ ਆਏ ਸੀਗੇ ਇੰਡੀਆ ਤੋਂ, 25-30 ਲੱਖ ਰੁਪਈਆ ਏਜੰਟਾਂ ਨੂੰ ਦੇ ਕੇ ਆਏ ਹੋਣਗੇ, ਪੜ੍ਹਾਈ ਲਈ ਆਏ ਸੀਗੇ, ਤੇ ਹੁਣ ਜੇਲ੍ਹਾਂ ਚਲੇ ਗਏ ਹੈਗੇ ਆ।
ਜੀ।
ਬੇਨਤੀ ਆ ਵੀ ਨਹੀਂ, ਆਪਾਂ ਚੰਗੇ ਸਿਟੀਜ਼ਨ ਬਣੀਏ, ਪੰਜਾਬ ਦਾ ਤੇ ਸਿੱਖਾਂ ਦਾ ਨਾਮ ਹੋਰ ਉੱਚਾ ਕਰੀਏ, ਉਹੋ ਜਿਹੇ ਕੰਮ ਨਾ ਕਰੀਏ ਜਿਹਦੇ ਨਾਲ ਵੀ ਠੇਸ ਪਹੁੰਚਦੀ ਆ ਸਿੱਖ ਧਰਮ ਜਾਂ ਪੰਜਾਬੀਆਂ ਦਾ ਨਾਮ ਬਦਨਾਮ ਹੁੰਦਾ।
ਠੀਕ ਹੈ। ਸੋ ਜਾਂਦੇ ਜਾਂਦੇ ਇੱਕ ਆਹ ਤੁਹਾਡਾ ਉਹ ਜਿਹੜਾ ਸੰਪਾਦਕੀ ਲਿਖਿਆ ਗਿਆ ਆ ਰਾਮਦੇਵ, ਜਿਹੜਾ ਰਾਮਦੇਵ ਨਹੀਂ ਗਾ ਉੱਥੇ ਦਾ
ਹਾਂਜੀ, ਜਿਹੜੇ ਯੋਗਾ ਵਾਲੇ ਯੋਗਾ ਕਰਾਉਂਦੇ ਸੀ।
ਪਤੰਜਲੀ ਯੋਗਾ ਕੀ ਉਹ ਪਖੰਡੀ ਕਈਆਂ ਦੇ ਲਿਖ ਦਿੰਦੇ ਕਹਿੰਦੇ ਉਹਨੂੰ, ਤੇ ਉਹ ਕੀ ਮਾਮਲਾ ਉਹਦਾ, ਉਹਨੂੰ ਕਾਹਤੇ ਪਾਬੰਦੀ ਲਾਈ ਗਈ ਆ?
ਹਾਂਜੀ।
ਉਹਦੇ ਇਸ਼ਤਿਹਾਰਬਾਜ਼ੀ ਉਹਨੇ ਗਲਤ ਕੀਤੀ ਸੀ?
ਲੰਬੇ ਚਿਰ ਤੋਂ ਉਹ ਹੁਸ਼ਿਆਰਬਾਰੀ ਜਿਹੜੀ ਨਾ ਹਰੇਕ ਬਿਮਾਰੀ ਦਾ ਇਲਾਜ ਲਈ ਉਹਨੇ ਦਵਾਈਆਂ ਬਣਾਈਆਂ ਨਹੀਂ, ਕਹਿੰਦੇ ਇਹੀ ਠੀਕ ਆ, ਤੇ ਜਿਹੜਾ ਬਾਕੀ ਜਿੰਨੀਆਂ ਵੀ ਹੈਗੇ ਆ ਹੋਰ ਸਿਸਟਮ ਹੈਗੇ ਜਿਹੜੇ ਲੇਟੈਸਟ ਆ, ਵੀ ਉਹਨਾਂ ਨੂੰ ਇਹ ਕੰਡੈਮ ਕਰ ਰਿਹਾ ਸੀ ਤੇ ਹੁਸ਼ਿਆਰਬਾਜ਼ੀ ਕਰ ਰਿਹਾ ਸੀ।
ਮੈਂ ਹੀ ਠੀਕ ਆ।
ਤੇ ਕੋਰਟ ਨੇ ਕਿਹਾ ਵੀ ਸੀ ਵੀ ਤੂੰ ਹੁਸ਼ਿਆਰਬਾਜ਼ੀ ਬੰਦ ਕਰ ਦੇ, ਤੇਰੀਆਂ ਚੀਜ਼ਾਂ ਕੋਈ ਟੈਸਟਡ ਨਹੀਂ ਗੀਆਂ ਇਹ, ਤੇ ਬਈ ਇਹ ਤਾਂ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਝੂਠ ਕਰ ਰਿਹਾ, ਬੰਦ ਨਹੀਂ ਕੀਤੀ। ਹੁਣ ਅਸਾਮੀ ਕੋਰਟ ਥੋੜ੍ਹੀ ਸਖਤ ਹੋਈ ਆ ਤੇ ਹੁਣ ਉਹ 'ਤੇ ਮੁਕੱਦਮਾ ਚੱਲਿਆ ਹੈਗਾ, ਤੇ ਉਹਨੂੰ ਕਿਹਾ ਕੋਰਟ ਨੇ ਵੀ ਤੈਨੂੰ ਕੋਰਟ 'ਚ ਆ ਕੇ ਹੱਥ ਜੋੜ ਕੇ ਮਾਫੀ ਮੰਗਣੀ ਪੈਣੀ ਆ।
ਫਿਰ ਉਹ ਤੇ ਮੁਕੱਦਮਾ ਵੀ ਚੱਲਦਾ ਰਿਹਾ।
ਇਹ ਵੱਡੀ ਗੱਲ ਹੈਗੀ ਆ। ਸਾਡੇ ਅਜੇ ਵੀ ਇਕੱਲੇ ਬਾਹਰਲੇ ਕੰਟਰੀ ਤੇ ਕਾਫੀ ਸਖਤੀ ਆ ਇਸ਼ਤਿਹਾਰ ਲਾਉਣ ਦੇ ਉੱਤੇ, ਪਰ ਇੰਡੀਆ ਦੇ ਵਿੱਚ ਨਾ ਬਹੁਤ ਸਾਰੀਆਂ ਜਿਹੜੇ ਨਾ ਲੋਕ ਛੋਟੇ ਮੋਟੇ ਐਵੇਂ ਐਵੇਂ ਆਪਣੀਆਂ ਦਵਾਈਆਂ ਬਣਾ ਕੇ ਲੋਕਾਂ ਕਹਿੰਦੇ ਆ ਨਾ ਆਰਾਮ ਆ ਜਾਣਾ, ਨਾ ਬਿਮਾਰੀ ਹੱਲ ਹੋ ਜਾਣੀ ਆ। ਇਹ ਰੌਲਾ ਇਹਨਾਂ ਦਾ ਇੱਕ ਵਾਰੀ ਉਦੋਂ ਪੈ ਗਿਆ ਜਦ ਕਿ ਇਹਨਾਂ ਦਾ ਜਿਹੜਾ ਸਾਥੀ, ਕੀ ਨਾਂ ਸੀ ਉਹਦਾ, ਨਾਮ ਮੈਂ ਦੇਖਿਆ ਨਹੀਂ ਗਾ, ਜਦੋਂ ਉਹ ਆਪ ਇਲਾਜ ਕਰਾਉਣ ਹਸਪੀਟਲ ਚਲਾ ਗਿਆ ਤੇ ਲੋਕਾਂ ਨੂੰ ਕਹਿੰਦੇ ਸਾਡੇ ਕੋਲ ਸਾਰੇ ਬਿਮਾਰੀਆਂ ਦਾ ਇਲਾਜ ਹੈਗਾ, ਤੇ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਨਾਲੇ ਧਾਰਮਿਕ ਸੀ ਸੀਗੀ।
ਹਾਂਜੀ, ਉਹ ਬਾਲ ਕ੍ਰਿਸ਼ਨ ਦਾ ਸੀਗਾ ਸਾਥੀ ਜੀ।
ਆਹੋ, ਆਪ ਇਲਾਜ ਕਰਾਉਣ ਉੱਥੇ ਚਲਾ ਗਿਆ। ਤੇ ਇਹਨਾਂ ਨੂੰ ਚਾਹੀਦਾ ਨਹੀਂਗਾ ਵੀ ਐਵੇਂ ਝੂਠ ਬੋਲ ਕੇ ਗੁੰਮਰਾਹ ਲੋਕ ਲੋਕਾਂ ਤੋਂ ਪੈਸੇ ਲਈ ਜਾਣੇ ਹੈਗੇ। ਤੇ ਜਿੰਨੀ ਕੁ ਕੋਈ ਮਾੜਾ ਮੋਟੇ ਦੇਸੀ ਕਰਦੇ ਹੈਗੇ, ਥੋੜ੍ਹਾ ਬਹੁਤ ਰਾਜ ਵੈਦ ਕਰਦੇ ਹੈਗੇ ਆ, ਠੀਕ ਹੈ, ਦੇਣ, ਵਧਾ ਚੜਾ ਕੇ ਨਹੀਂ ਦੱਸਣਾ ਚਾਹੀਦਾ ਵੀ ਲੋਕ ਗੁੰਮਰਾਹ ਹੋ ਜਾਂਦੇ ਆ।
ਇਹਦਾ ਇਹ ਹਾਂਜੀ,
ਇੱਕ ਧਾਰਮਿਕ ਸ਼ਖਸੀਅਤ ਕਰਕੇ ਵੀ ਲੋਕ ਗੁੰਮਰਾਹ ਹੁੰਦੇ ਵੀ ਨਹੀਂ, ਇਹ ਤਾਂ ਬਹੁਤ ਬਈ ਬੰਦਾ ਧਾਰਮਿਕ ਸ਼ਖਸੀਅਤ ਆ ਵੀ ਇਹ ਸੱਚ ਬੋਲਦਾ ਹੋਣਾ।
ਇਹਦੇ ਕਾਰੋਬਾਰ ਦਾ ਨਾਮ ਪਤੰਜਲੀ ਆਯੁਰਵੇਦ ਆ। ਉਹਦੇ ਨਾਂ 'ਤੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਮਾਰਕੀਟ ਦੇ ਵਿੱਚ ਆ, ਮੰਡੀ 'ਚ ਮਿਲਦੇ ਆ, ਅਤੇ ਉਹ ਉਸ 'ਤੇ ਪਾਬੰਦੀ ਲਾਈ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਉਹਦੇ ਅਧੀਨ ਜਿਹੜੀਆਂ ਚੀਜ਼ਾਂ ਦਵਾਈਆਂ ਸੀਗੀਆਂ, ਉਹ ਇਸ਼ਤਿਹਾਰਾਂ 'ਚ ਕਹਿ ਰਹੇ ਸੀ ਬਹੁਤ ਵਧੀਆ ਨੇ, ਅਤੇ ਪਰ ਉਹ ਹੈ ਇੰਝ ਹੀ ਸੀਗੀਆਂ। ਹਾਂਜੀ
ਮੈਂ ਥੋੜ੍ਹੀ ਜਿਹੀ ਬੇਨਤੀ ਕਰਦੇ ਹਾਂ, ਸਾਰੀਆਂ ਖਬਰਾਂ ਤਾਂ ਦੱਸ ਨਹੀਂ ਹੋਣੀਆਂ, ਕੁਛ ਖਬਰਾਂ ਦੇ ਆਪਾਂ ਥੋੜ੍ਹੇ ਆਪ ਨਾਲ ਥੋੜ੍ਹੇ ਵਿਚਾਰ ਸਾਂਝੇ ਕੀਤੇ ਹੈਗੇ ਆ।
ਜੀ ਹਾਂ, ਕੁਛ
ਇਹ ਪਹਿਲੀ ਵਾਰੀ ਅਸੀਂ ਪ੍ਰੋਗਰਾਮ ਕੀਤਾ ਹੈਗਾ, ਸ਼ਾਇਦ ਇਹ 'ਤੇ ਕੋਈ ਨਾ ਕੋਈ ਤੁਹਾਨੂੰ ਘਾਟਾਂ ਵੀ ਨਜ਼ਰ ਆਉਣਗੀਆਂ। ਕੋਸ਼ਿਸ਼ ਕਰਾਂਗੇ ਇਹਨੂੰ ਹੌਲੀ ਹੌਲੀ ਇੰਪਰੂਵ ਕਰਾਂਗੇ।
ਤੁਸੀਂ ਫੀਡਬੈਕ ਜ਼ਰੂਰ ਦਿਓ।
ਆਪਣੀ ਫੀਡਬੈਕ ਦੇ ਕੋਸ਼ਿਸ਼ ਕਰਿਓ ਬਈ ਜਿਹੜਾ ਇਹ ਪੰਜਾਬ ਟਾਈਮ ਦਾ ਚੈਨਲ ਹੈਗਾ, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਤੇ ਮੰਡੇਰ ਸਾਹਿਬ ਹੁਣ ਲਾਸਟ ਜਿਹੜੀ ਆ ਆਪ ਨੂੰ ਜਿਹੜੀ ਬੇਨਤੀ ਉਹ ਕਰਨਗੇ। ਲੰਬੇ ਚਿਰ ਤੋਂ 30 ਸਾਲ ਤੋਂ ਇਹ ਅਖਬਾਰ ਦੇ ਨਾਲ, ਪੰਜਾਬ ਨਾਲ ਦੇ ਐਡੀਟਰ ਰਹਿ ਚੁੱਕੇ ਆ, ਜੁੜੇ ਹੋਏ ਹੈਗੇ ਆ, ਰਾਈਟਰ ਆ ਇਹ, ਤੇ ਪੰਥ ਦੇ ਵੀ ਲਾਗੇ ਆ। ਇੰਡੀਆ ਦੇ ਵਿੱਚ ਵੀ ਇਹਨਾਂ ਨੂੰ ਵੀ ਤੰਗੀਆਂ ਆਈਆਂ ਸੀਗੀਆਂ ਤੇ ਫਿਰ ਇੰਗਲੈਂਡ 'ਚ ਆ ਗਏ ਸੀਗੇ ਵੀ ਉੱਥੇ ਪੁਲਿਸ ਦੀਆਂ ਜ਼ਿਆਦਤੀਆਂ ਤੰਗ ਹੋ ਕੇ ਇੱਥੇ ਆ ਗਏ ਸੀ, ਤੇ ਲੰਬੇ ਚਿਰ ਤੋਂ ਪੰਜਾਬ ਨਾਲ ਜੁੜੇ ਆ। ਤੇ ਇਹ ਹੀ ਜਿਹੜੀ ਹੈਗੀ ਆ ਪੇਪਰ ਦੇ ਮੇਨ ਜਿਹੜੇ ਆ ਖਬਰਾਂ ਬਣਾਉਣੀਆਂ ਲਾਉਣੀਆਂ ਇਹਨਾਂ ਦੀ ਡਿਊਟੀ ਹੁੰਦੀ ਆ। ਇਹ ਆਪ ਨੂੰ ਲਾਸਟ ਆਪ ਦਾ ਧੰਨਵਾਦ ਕਰਨਗੇ।
ਅਸੀਂ ਸਾਰੇ ਸਰੋਤਿਆਂ ਨੂੰ ਆ ਕੇ ਧੰਨਵਾਦ ਕਰਦੇ ਹੋਏ ਮਾਫੀ ਮੰਗਦੇ ਹਾਂ ਜੇ ਕੋਈ ਗਲਤ ਲੰਬਾ ਜਿਹਾ ਲੈ ਕੇ ਹੋਈਏ, ਪਰ ਤੁਸੀਂ ਕੋਸ਼ਿਸ਼ ਕਰਿਆ ਕਰੋ ਇਹ ਸਾਰਾ ਸੁਣੋ ਅਤੇ ਮੁੜ ਕੇ ਜੇ ਤੁਹਾਨੂੰ ਲੱਗੇ ਕਿ ਇਹ ਖਬਰ ਪੂਰੀ ਹੋਰ ਡਿਟੇਲ ਦੇ ਵਿੱਚ, ਪੂਰੇ ਵਿਸਥਾਰ ਦੇ ਵਿੱਚ ਦੇਖਣੀ ਆ, ਪੜ੍ਹਨੀ ਆ, ਤਾਂ ਪੰਜਾਬ ਟਾਈਮ ਪੇਪਰ ਆਪਣੇ ਨੇੜੇ ਦੀ ਸ਼ੋਪ ਤੋਂ, ਦੁਕਾਨ ਤੋਂ ਲੈ ਸਕਦੇ ਹੋ, ਜਾਂ ਤੁਸੀਂ ਸਾਨੂੰ ਕੰਟੈਕਟ ਕਰੋ, ਜਾਂ ਔਨਲਾਈਨ ਵੈਬਸਾਈਟ 'ਤੇ ਪੰਜਾਬ ਟਾਈਮ ਡਰਬੀ ਲਿਖੋ, ਪੰਜਾਬ ਟਾਈਮ UK ਲਿਖੋ, ਤਾਂ ਪੰਜਾਬ ਟਾਈਮ ਦਾ ਪੇਪਰ ਸਾਰਾ ਤੁਸੀਂ ਸ਼ੁੱਕਰਵਾਰ, ਸ਼ਨੀਵਾਰ ਨੂੰ ਦੇਖ ਸਕਦੇ ਹੋ।
ਜਾਂ ਵੈਬਸਾਈਟ ਤੋਂ ਤੱਕ ਫ੍ਰੀ ਪੜ੍ਹ ਸਕਦੇ ਆ,
ਹਾਂਜੀ, ਫ੍ਰੀ ਪੜ੍ਹ ਸਕਦੇ ਹੋ। ਜੇ ਤੁਸੀਂ ਅਫੋਰਡ ਕਰ ਸਕਦੇ ਹੋ 2 ਪਾਉਂਡ ਦਾ, ਤਾਂ ਤੁਸੀਂ ਵੀਕਲੀ ਪੇਪਰ ਉੱਦਾਂ ਲੈ ਸਕਦੇ ਹੋ, ਖਰੀਦ ਸਕਦੇ ਹੋ ਸ਼ੋਪ ਤੋਂ।
ਦੁਕਾਨ ਤੋਂ ਇੰਗਲੈਂਡ ਸਾਰੀ ਚੋਂ ਮਿਲਦੇ ਹੈਗੇ ਆ।
ਹਾਂਜੀ, ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਦੁਕਾਨਾਂ ਤੋਂ ਮਿਲ ਜਾਂਦਾ ਹੁੰਦਾ ਪੰਜਾਬ ਨਿਊਜ਼ ਪੇਪਰ। ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।